ਪਿਆਰੇ ਦਰਸ਼ਕੋ, ਖਬਰ ਤੇ ਵਿਚਾਰ ਪ੍ਰੋਗਰਾਮ ਲੈ ਕੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ। ਮੇਰੇ ਨਾਲ ਹਾਜ਼ਰ ਨੇ ਸਰਦਾਰ ਜਸਪਾਲ ਸਿੰਘ ਹੇਰਾ, ਮੁੱਖ ਸੰਪਾਦਕ Rozana Pehredar. ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇਰਾ ਸਾਹਿਬ, ਜਿਵੇਂ ਕਿ ਆਪਾਂ ਦੇਖਦੇ ਹਾਂ ਸਾਡੀਆਂ ਸਿੱਖ ਕੌਮ ਦੀਆਂ ਤੇ ਸਾਡੇ ਪੰਥ ਦੀਆਂ ਪਰੰਪਰਾਵਾਂ ਨੇ ਕਿ ਅਸੀਂ ਜਿਹੜਾ ਵੀ ਕੰਮ ਕਰਦੇ ਹਾਂ, ਪਹਿਲਾਂ ਉਸ ਪਰਮਪਿਤਾ ਪਰਮਾਤਮਾ ਦਾ ਨਾਮ ਲੈਂਦੇ ਹਾਂ ਤੇ ਗੁਰਬਾਣੀ ਦੀ ਤੁਕ ਵੀ ਹੈ ਕਿ ਕੀਤਾ ਲੋੜੀਏ ਕੰਮ ਸੋ ਹਰਿ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਤੇ ਬਾਕੀ ਅਸੀਂ ਜਿਹੜਾ ਵੀ ਕੰਮ ਕਰਦੇ ਹਾਂ, ਅਰਦਾਸ ਦੇ ਨਾਲ ਸ਼ੁਰੂ ਕਰਦੇ ਹਾਂ। ਪਰ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਦਫ਼ਤਰ ਦਾ ਉਦਘਾਟਨ ਹੋਇਆ ਤੇ ਉੱਥੇ ਸਿੰਘ ਸਾਹਿਬਾਨ ਨੇ ਅਰਦਾਸ ਕਰਨ ਦੀ ਬਜਾਏ ਰੀਬਨ ਕੱਟ ਕੇ ਉਦਘਾਟਨ ਕੀਤਾ ਵਾ। ਕੀ ਤੁਹਾਡੇ ਹਿਸਾਬ ਨਾਲ ਇਹ ਜਿਹੜੀਆਂ ਸਾਡੀਆਂ ਬਹੁਤ ਸ਼ਾਨਾਂ ਮੱਤੀਆਂ ਪਰੰਪਰਾਵਾਂ ਨੇ, ਇਹ ਉਹਨਾਂ ਨੂੰ ਇੱਕ ਖੋਰਾ ਲਾਉਣ ਦੀ ਗੱਲ ਨਹੀਂ ਹੈ? ਤੁਸੀਂ ਇਹਦੇ ਬਾਰੇ ਕੀ ਟਿੱਪਣੀ ਕਰੋਗੇ?
ਪਰਮਜੀਤ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਸਾਡਾ ਉਹ ਇਤਿਹਾਸ, ਸਾਡਾ ਉਹ ਸ਼ਾਨਾਂ ਮੱਤਾ ਵਿਰਸਾ, ਸਾਡੀਆਂ ਉਹ ਪਰੰਪਰਾਵਾਂ, ਸਿੱਖੀ ਸਿਧਾਂਤ, ਅੱਜ ਉਹਨਾਂ ਨੂੰ ਇਹ ਜਿਹੜਾ ਸਾਡਾ ਨਵੇਂ ਯੁੱਗ ਦੀ ਜਿਹੜੀ ਸਮਝ ਲਓ, ਉਹ ਚਾਹੇ ਪੱਛਮ ਦੀ ਰੀਸ ਸਮਝ ਲਓ ਤੇ ਚਾਹੇ ਜਿਹੜੀ ਸਾਡੀ ਸੋਚ ਤੇ ਉਹ ਆਧੁਨਿਕਤਾ ਦਾ ਇੱਕ ਜਿਹੜਾ ਮੁਲੰਮਾ ਦਿਨੋਂ ਦਿਨ ਚੜ੍ਹਦਾ ਜਾ ਰਿਹਾ, ਉਹਦਾ ਕਾਰਨ ਮੰਨ ਲਓ ਕਿ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਨਵੇਂ ਦਫ਼ਤਰ ਦਾ ਉਦਘਾਟਨ ਹੋਇਆ, ਉਹਦਾ ਉਦਘਾਟਨ ਵੀ ਜਿਵੇਂ ਕਿ ਆਮ ਪਰੰਪਰਾ ਚੱਲ ਪਈ ਹੈ ਇੱਕ ਸਾਡੀ ਪੱਛਮ ਦੀ ਰੀਸੋ ਰੀਸ ਕਿ ਰੀਬਨ ਕੱਟ ਕੇ ਹਰ ਚੀਜ਼ ਦਾ ਉਦਘਾਟਨ ਕੀਤਾ ਜਾਂਦਾ। ਹਾਲਾਂਕਿ ਸਿੱਖੀ ਸਿਧਾਂਤਾਂ ਦੇ ਵਿੱਚ ਅਜਿਹੀ ਕੋਈ ਪਰੰਪਰਾ ਵਾ ਜਿਹੜੀ ਉਹਦੇ ਲਈ ਕੋਈ ਥਾਂ ਨਹੀਂ। ਰੀਬਨ ਕੱਟਣਾ ਇਹ ਬਿਲਕੁਲ ਉਹਨਾਂ ਦੀ, ਸਾਡੀ ਪੱਛਮ ਵਾਲਿਆਂ ਦੀ ਇੱਕ ਰਵਾਇਤ ਹੈ, ਜਿਹਦੀ ਅਸੀਂ ਅੰਨ੍ਹੇਵਾਹ ਰੀਸ ਆ, ਉਹ ਹਰ ਥਾਂ ਕਰਦੇ ਹਾਂ। ਦੁਕਾਨ ਦਾ ਉਦਘਾਟਨ ਆ, ਕਿਸੇ ਹੋਰ ਕੰਮਕਾਰ ਦਾ ਉਦਘਾਟਨ ਆ, ਕਿਸੇ ਮਹੂਰਤ ਦਾ ਉਦਘਾਟਨ ਆ, ਬਰਾਤ ਆਉਂਦੀ ਆ, ਲਾੜਾ ਵਾ ਜਿਹੜਾ ਉਹਨੇ ਉਹਦੇ ਮੈਰਿਜ ਪੈਲੇਸ 'ਚ ਜਾਣਾ ਵਾ ਉਹ। ਸੋ ਇਹ ਸਾਰਾ ਕੁਝ ਜਿਹੜਾ ਰੀਬਨ ਕੱਟਣ ਦੇ ਨਾਲ ਉਹ ਉਦਘਾਟਨ ਮੇਨ ਰੂਪ ਵਿੱਚ ਉਹਦੇ ਪਿੱਛੇ ਕੀ ਆ ਕਿ ਜਿਹੜਾ ਵਿਅਕਤੀ ਵਿਸ਼ੇਸ਼ ਆ ਸਮਾਗਮ ਦੇ ਵਿੱਚ ਆਇਆ, ਉਹਦੀ ਮਹਾਨਤਾ ਲਈ, ਉਹਨੂੰ ਵਿਸ਼ੇਸ਼ ਸਥਾਨ ਦੇਣ ਦੇ ਲਈ ਇਹ ਜਿਹੜੀ ਰੀਬਨ ਕੱਟਣ ਦੀ ਰਸਮ ਚੱਲੀ ਸੀ ਕਿ ਉਹ ਵਿਅਕਤੀ ਵਿਸ਼ੇਸ਼ ਆ ਜਿਹੜਾ ਉਹ ਆ ਕੇ ਉਹਨੂੰ ਰੀਬਨ ਨੂੰ ਕੱਟਦਾ ਵਾ। ਸੋ ਇਹ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਨਵਾਂ ਦਫ਼ਤਰ, ਜੇ ਉੱਥੇ ਵੀ ਕੰਮ ਹੈ ਜਿਹੜਾ ਉਹ ਸਿੱਖ ਪਰੰਪਰਾਵਾਂ, ਸਿੱਖ ਸਿਧਾਂਤਾਂ, ਸਿੱਖ ਮਰਿਆਦਾ ਅਨੁਸਾਰ ਨਹੀਂ ਹੋਣਾ, ਜੇ ਪੰਜ ਸਿੰਘ ਸਾਹਿਬਾਨ ਵੀ ਉਹਦਾ ਉਦਘਾਟਨ ਹੈ ਜਿਹੜਾ ਉਹ ਰੀਬਨ ਕੱਟ ਕੇ ਕਰਦੇ ਨੇ, ਤੇ ਫਿਰ ਆਮ ਸਿੱਖ ਆ ਜਿਹੜਾ ਉਹ ਕੀ ਕਰੂਗਾ?
ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਇਹ ਜਿਹੜੀ ਅੱਜ ਦੀ ਘਟਨਾ ਵਾ, ਇਹਦੇ ਨਾਲ ਆਮ ਸਿੱਖਾਂ ਦੇ ਵਿੱਚ ਵੀ ਜਿਹੜੀ ਮਨਮਤ ਨੂੰ ਉਤਸ਼ਾਹਿਤ ਕਰਨ ਵਾਲੀ ਘਟਨਾ ਵਾਪਰੀ ਹੈ।
ਬਿਲਕੁਲ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜਾ ਨਵੇਂ ਸਮੇਂ ਦੇ ਹਾਣੀ ਹੋ ਕੇ ਨਹੀਂ ਚੱਲਣਾ ਚਾਹੀਦਾ। ਨਵੇਂ ਸਮੇਂ ਦੇ ਹਾਣੀ ਹੋ ਕੇ ਜ਼ਰੂਰ ਚੱਲਣਾ ਚਾਹੀਦਾ। ਜਿਹੜੀਆਂ ਸਾਡੀਆਂ ਨਵੇਂ ਸਮੇਂ ਦੀਆਂ ਚੰਗੀਆਂ ਗੱਲਾਂ ਨੇ, ਉਹਨਾਂ ਦੀ ਪਾਲਣਾ ਵੀ ਕੀਤੀ ਜਾਣੀ ਚਾਹੀਦੀ ਹੈ। ਪਰੰਤੂ ਇੱਕ ਜਿਹੜੀਆਂ ਸਾਡੀਆਂ ਪੁਰਾਤਨ ਰਵਾਇਤਾਂ ਨੇ, ਪਰੰਪਰਾਵਾਂ ਨੇ, ਮਰਿਆਦਾ ਹੈ ਜਿਹੜੀ ਖਾਸ ਕਰਕੇ, ਵਿਸ਼ੇਸ਼ ਕਰਕੇ ਸਿੱਖੀ ਸਿਧਾਂਤਾਂ ਦੀ, ਉਹਦੀ ਪਾਲਣਾ ਹੋਣੀ ਮੈਂ ਸਮਝਦਾ ਕਿ ਬੇਹੱਦ ਜ਼ਰੂਰੀ ਆ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਿਉਂਕਿ ਉਹਨਾਂ ਨੇ ਤਾਂ ਕੌਮ ਨੂੰ ਅਗਵਾਈ ਦੇਣੀ ਆ, ਜੇ ਉਹੀ ਕੌਮ ਨੂੰ ਇਸ ਤਰ੍ਹਾਂ ਦੀ ਅਗਵਾਈ ਦੇ ਰਹੇ ਨੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਦਫ਼ਤਰ ਦਾ ਉਦਘਾਟਨ ਵੀ ਆ ਜਿਹੜਾ ਉਹ ਰੀਬਨ ਕੱਟ ਕੇ ਹੋ ਰਿਹਾ ਵਾ, ਫਿਰ ਆਮ ਕੌਮ ਆ ਜਿਹੜੀ, ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਆ ਕਿ ਫਿਰ ਆਮ ਕੌਮ ਆ ਜਿਹੜੀ ਉਹ ਸਿੱਖੀ ਸਿਧਾਂਤਾਂ ਦੀ ਗੱਲ ਕਿੱਥੇ ਕਰੂਗੀ? ਸੋ ਸਾਨੂੰ ਚਾਹੀਦਾ ਕਿ ਅਸੀਂ ਉਹਨਾਂ ਮਹਾਨ ਪਰੰਪਰਾਵਾਂ, ਮਹਾਨ ਰਵਾਇਤਾਂ ਅਨੁਸਾਰ ਜਿਹੜੇ ਸਾਡੇ ਸਿੱਖੀ ਸਿਧਾਂਤ ਸਿਰਜੇ ਗਏ ਨੇ, ਉਹਨਾਂ ਅਨੁਸਾਰ ਜਿਹੜਾ ਸਾਡਾ ਸਿੱਖੀ ਜੀਵਨ ਆ ਉਹਨੂੰ ਉਸ ਪਾਸੇ ਲੈ ਕੇ ਜਾਈਏ। ਤੇ ਜਿਹੜੀਆਂ ਸਾਡੀਆਂ ਖਾਮਖਾਹ ਸਾਡੇ ਦੇ ਵਿੱਚ ਜਿਹੜੀਆਂ ਥੋਪੀਆਂ ਗਈਆਂ ਰਵਾਇਤਾਂ ਨੇ ਬੇਗਾਨਿਆਂ ਵੱਲੋਂ, ਚਾਹੇ ਉਹ ਪੱਛਮ ਵੱਲੋਂ ਨੇ, ਚਾਹੇ ਉਹ ਪੂਰਬ ਵੱਲੋਂ ਨੇ, ਚਾਹੇ ਉਹ ਕਿਸੇ ਪਾਸਿਓਂ ਨੇ, ਜਿਹੜੀਆਂ ਸਾਡੇ ਤੇ ਥੋਪੀਆਂ ਗਈਆਂ ਰਵਾਇਤਾਂ ਨੇ, ਉਹਨਾਂ ਨੂੰ ਘੱਟੋ ਘੱਟ ਅਸੀਂ ਆਪਣੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਸੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦਾ ਉਦਘਾਟਨ ਹੈ ਜਿਹੜਾ ਪੂਰਨ ਰੂਪ ਵਿੱਚ ਸਿੱਖ ਮਰਿਆਦਾ ਅਨੁਸਾਰ ਹੋਣਾ ਚਾਹੀਦਾ ਸੀ। ਉਹਦੇ ਲਈ ਰੀਬਨ ਕੱਟਣ ਵਾਲੀ ਮੈਂ ਸਮਝਦਾ ਕਿ ਜਿਹੜੀ ਰਸਮ ਕੀਤੀ ਗਈ ਆ, ਇਹ ਬੇਹੱਦ, ਜੇ ਅਸੀਂ ਸਮਝੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਸੀਂ ਜੇ ਕੋਈ ਗਲਤ ਪਾਸੇ ਜਾ ਰਿਹਾ ਤਾਂ ਉਹਨੂੰ ਵਾਪਸ ਮੋੜਨਾ ਵਾ, ਉਹਨੂੰ ਸਿੱਖਿਆ ਦੇਣੀ ਆ, ਉਹਨੂੰ ਸਹੀ ਸੇਧ ਦੇਣੀ ਆ। ਪਰੰਤੂ ਜੇ ਅਸੀਂ ਵੀ ਉਸ ਪਾਸੇ ਚੱਲ ਪਈਏ ਤਾਂ ਉਹ ਜਿਹੜੀ ਗਲਤੀ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਤਰ੍ਹਾਂ ਪੱਕੀ ਰਵਾਇਤ ਬਣ ਜੂਗੀ। ਸੋ ਅੱਜ ਜੇ ਅਕਾਲ ਤਖਤ ਸਾਹਿਬ ਦੇ ਦਫ਼ਤਰ ਦਾ ਉਦਘਾਟਨ ਰੀਬਨ ਕੱਟ ਕੇ ਹੋਇਆ, ਤੇ ਇਹ ਰੀਬਨ ਕੱਟਣ ਵਾਲੀ ਜਿਹੜੀ ਪਰੰਪਰਾ ਵਾ, ਰਵਾਇਤ ਆ, ਇਹਨੂੰ ਸਮਝ ਲਓ ਕਿ ਸਿੱਖੀ ਸਿਧਾਂਤਾਂ ਦੀ ਮੋਹਰ ਵੀ ਆ ਜਿਹੜੀ ਉਹ ਅੱਜ ਲਾ ਦਿੱਤੀ ਗਈ ਹੈ।
ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਗੱਲ ਸਹੇ ਦੀ ਨਹੀਂ, ਗੱਲ ਪਹੇ ਕਿਉਂਕਿ ਜਿਵੇਂ ਆਮ ਤੌਰ ਤੇ ਅਸੀਂ ਪੰਜਾਬ ਵਿੱਚ ਦੇਖਦੇ ਹਾਂ ਕਿ ਬਹੁਤ ਸਾਰੇ ਧਾਰਮਿਕ ਸਮਾਗਮ ਹੁੰਦੇ ਨੇ, ਕੀਰਤਨ ਦਰਬਾਰ ਹੁੰਦੇ ਨੇ ਜਾਂ ਹੋਰ
ਗੱਲ ਪਹੇ ਦੀ ਆ, ਬਿਲਕੁਲ। ਬਿਲਕੁਲ ਠੀਕ ਹੈ। ਕੱਲ੍ਹ ਹੁਣ ਕੀਰਤਨ ਦਰਬਾਰ ਦਾ ਉਦਘਾਟਨ ਵੀ ਰੀਬਨ ਕੱਟ ਕੇ ਕਰੋਗੇ, ਅਖੰਡ ਪਾਠ ਸਾਹਿਬ ਰਖਾਉਣਾ ਉਹਦਾ ਉਦਘਾਟਨ ਵੀ ਰੀਬਨ ਕੱਟ ਕੇ ਕਰੋਗੇ। ਸੋ ਕਿਤੇ ਨਾ ਕਿਤੇ ਤਾਂ ਸਾਨੂੰ ਸੋਚਣਾ ਪਊਗਾ ਨਾ ਵੀ ਅਸੀਂ ਕਿਹੜੇ ਰਾਹ ਤੁਰ ਰਹੇ ਹਾਂ।
ਬਿਲਕੁਲ ਜੀ, ਬਿਲਕੁਲ। ਤੇ ਸਮੇਂ ਦੀ ਮੁੱਖ ਲੋੜ ਆ ਕਿ ਜਿਹੜੀਆਂ ਸਾਡੀਆਂ ਇਹ ਮਨਮੱਤਾਂ ਨੇ ਜਾਂ ਪੱਛਮੀ ਸੱਭਿਅਤਾ ਸਾਡੇ ਤੇ ਭਾਰੂ ਹੁੰਦੀ ਜਾ ਰਹੀ ਆ, ਉਸ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਆ। ਤਾਂ ਹੀਰਾ ਸਾਹਿਬ, ਆਪਾਂ ਜਿਵੇਂ ਕਿ ਦੇਖਦੇ ਹਾਂ ਕਿ ਸਿੱਖ ਕੌਮ ਆਪਣੀ, ਸਿੱਖ ਕੌਮ ਕੋਲੇ ਬੋਲੀ ਵੀ ਹੈ, ਪੰਜਾਬੀ ਬੋਲੀ, ਗੁਰਮੁਖੀ ਆ ਜਿਹੜੀ, ਲਿਪੀ ਵੀ ਆਪਣੀ ਆ, ਤੇ ਉਹਨਾਂ ਕੋਲੇ ਭੂਗੋਲਿਕ ਜਿਹੜੀ ਸਥਿਤੀ ਆ, ਉਹਦੇ ਵਾਸਤੇ ਸੰਘਰਸ਼ ਕਰ ਰਹੇ ਨੇ ਉਹ। ਤੇ ਨਾਨਕਸ਼ਾਹੀ ਕੈਲੰਡਰ ਜਿਹੜਾ ਸਿੱਖਾਂ ਨੇ ਆਪਣਾ ਕੈਲੰਡਰ ਤਿਆਰ ਕੀਤਾ ਸੀਗਾ, ਉਹ ਕੈਲੰਡਰ ਦਾ ਵੀ ਬੜਾ ਵੱਡੇ ਪੱਧਰ ਤੇ ਰੋਲ ਘਚੋਲਾ ਪਿਆ ਹੋਇਆ। ਔਰ ਇੱਕ ਵਾਰੀ ਫਿਰ ਸਿੰਘ ਸਾਹਿਬਾਨ ਨੇ ਨੌ ਮੈਂਬਰੀ ਕਮੇਟੀ ਬਣਾਈ ਹੈ ਤਾਂ ਕਿ ਜਿਹੜਾ ਨਾਨਕਸ਼ਾਹੀ ਕੈਲੰਡਰ, ਜਿਹਨੂੰ ਸਿੱਖ ਆਪਣਾ ਕੈਲੰਡਰ ਕਹਿ ਸਕਦੇ ਨੇ, ਉਹਦੇ ਵਾਸਤੇ। ਤੇ ਤੁਸੀਂ ਇਸ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਹੋ, ਜਿਹੜੀ ਨੌ ਮੈਂਬਰੀ ਕਮੇਟੀ ਬਣੀ ਹੈ?
ਦੇਖੋ, ਕਿਉਂਕਿ ਸਿੱਖ ਕੌਮ ਇੱਕ ਵੱਖਰੀ ਕੌਮ ਆ, ਇਹਦੀ ਅੱਡ ਹੋਂਦ ਆ, ਜਿਹੜੀ ਆਜ਼ਾਦ ਹਸਤੀ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਰਮਾਤਮਕ ਕੀ ਮੌਜ ਸਾਜਿਆ ਇਹ ਖਾਲਸਾ ਪੰਥ ਆ। ਸੋ ਇਸ ਪੰਥ ਦੀ ਜਿਹੜੀ ਨਿਆਰੀ ਵੱਖਰੀ ਆਜ਼ਾਦ ਹੋਂਦ ਆ, ਉਹਦੀ ਪ੍ਰਵਾਨਗੀ ਲਈ, ਕਿਉਂਕਿ ਦੁਨੀਆ ਦੇ ਵਿੱਚ ਜਿੰਨੀਆਂ ਵੀ ਆਜ਼ਾਦ ਕੌਮਾਂ ਨੇ, ਉਹਨਾਂ ਦਾ ਆਪਣਾ ਕੈਲੰਡਰ ਆ, ਤੇ ਇਸ ਕਾਰਨ ਸਿੱਖਾਂ ਦੇ ਵੀ ਇੱਕ ਵੱਖਰੇ ਕੈਲੰਡਰ ਦੀ ਲੋੜ ਆ ਜਿਹੜੀ ਲੰਬੇ ਸਮੇਂ ਤੋਂ ਮਹਿਸੂਸ ਕੀਤੀ ਜਾਂਦੀ ਸੀ। ਈਸਾਈ ਨੇ ਉਹਨਾਂ ਦਾ ਜਿਹੜਾ ਈਸਵੀ ਸੰਨ ਵਾਲਾ ਕੈਲੰਡਰ ਆ, ਮੁਸਲਮਾਨ ਨੇ ਜਿਹੜਾ ਉਹਨਾਂ ਦਾ ਹਿਜਰੀ ਸੰਨ ਵਾਲਾ ਕੈਲੰਡਰ ਆ, ਹਿੰਦੂ ਮਤ ਵਾਲੇ ਨੇ ਜਿਹੜਾ ਉਹਨਾਂ ਦਾ ਬਿਕਰਮੀ ਸੰਮਤ ਵਾਲਾ ਕੈਲੰਡਰ ਆ। ਸੋ ਜਿਹੜੇ ਜਿਹੜੇ ਵੀ ਵੱਖੋ ਵੱਖਰੇ ਧਰਮ ਨੇ, ਆਜ਼ਾਦ ਧਰਮ ਨੇ ਦੁਨੀਆ ਦੇ ਵਿੱਚ, ਉਹਨਾਂ ਦਾ ਆਪੋ ਆਪਣਾ ਵੱਖਰਾ ਕੈਲੰਡਰ ਹੈ। ਸੋ ਇਸੇ ਕਾਰਨ ਕਿਉਂਕਿ ਸਿੱਖ ਇੱਕ ਵੱਖਰੀ ਕੌਮ ਆ, ਆਜ਼ਾਦ ਕੌਮ ਆ, ਅੱਡਰੀ ਹੋਂਦ ਆ ਇਹਨਾਂ ਦੀ, ਇਸ ਕਾਰਨ ਮਹਿਸੂਸ ਕੀਤਾ ਜਾ ਰਿਹਾ ਸੀ ਕਿ ਸਿੱਖਾਂ ਦਾ ਇੱਕ ਆਪਣਾ ਕੈਲੰਡਰ ਆ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ। ਲੰਬੀ ਜੱਦੋ-ਜਹਿਦ ਤੋਂ ਬਾਅਦ ਭਾਈ ਪਾਲ ਸਿੰਘ ਪੁਰੇਵਾਲ ਨੇ ਇੱਕ ਨਾਨਕਸ਼ਾਹੀ ਕੈਲੰਡਰ ਆ ਜਿਹੜਾ ਤਿਆਰ ਕੀਤਾ। ਸੋ ਪਹਿਲੇ ਜਿਹੜੇ ਬਿਕਰਮੀ ਕੈਲੰਡਰ ਜਿਨ੍ਹਾਂ ਦੇ ਅਨੁਸਾਰ ਅਸੀਂ ਚੱਲ ਰਹੇ ਸੀਗੇ, ਉਹ ਕਿਉਂਕਿ ਚੰਦਰਮਾ ਦੇ ਅਨੁਸਾਰ ਸੀ, ਤੇ ਪਾਲ ਸਿੰਘ ਪੁਰੇਵਾਲ ਵੱਲੋਂ ਜਿਹੜਾ ਨਾਨਕਸ਼ਾਹੀ ਕੈਲੰਡਰ ਤਿਆਰ ਕੀਤਾ ਗਿਆ, ਇਹ ਸੂਰਜ ਦੇ ਅਨੁਸਾਰ ਕੀਤਾ ਗਿਆ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ ਹੈ, ਜੇ ਅਸੀਂ ਚੰਦਰਮਾ ਦੇ ਅਨੁਸਾਰ ਚੱਲਾਂਗੇ ਤਾਂ ਉਹਦੇ ਵਿੱਚ ਕੁਝ ਤਬਦੀਲੀਆਂ ਨੇ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਇੱਕ ਤਿਉਹਾਰ ਆ ਜਿਹੜਾ ਇੱਕ ਸਾਲ 15 ਦਿਨ ਪਹਿਲਾਂ ਆ ਜਾਂਦਾ, ਅਗਲੇ ਸਾਲ ਉਹ 15-20 ਦਿਨ ਬਾਅਦ 'ਚ ਚਲਿਆ ਜਾਂਦਾ। ਸੋ ਇਸ ਤਰ੍ਹਾਂ ਬੜਾ ਫਰਕ ਹੈ ਜਿਹੜਾ ਉਹਦਾ ਸਾਲ ਦਰ ਸਾਲ ਆਉਂਦਾ ਰਹਿੰਦਾ। ਸੋ ਇਹ ਜਿਹੜਾ ਕੈਲੰਡਰ, ਨਾਨਕਸ਼ਾਹੀ ਕੈਲੰਡਰ ਬਣਾਇਆ ਗਿਆ ਸੀ, ਉਹ ਕਿਉਂਕਿ ਸੂਰਜ ਨੂੰ ਮੁੱਖ ਰੱਖ ਕੇ ਬਣਾਇਆ ਗਿਆ ਸੀ ਤੇ ਉਹਦੇ ਵਿੱਚ ਜਿਹੜੇ ਦਿਨ ਤਿਉਹਾਰ ਸੀ, ਉਹਨਾਂ ਨੂੰ ਇੱਕੋ ਦਿਨ ਤੇ ਸਥਾਪਿਤ ਕਰ ਦਿੱਤਾ ਗਿਆ ਸੀ ਕਿ ਉਹ ਹਰ ਸਾਲ ਬਾਅਦ ਉਸੇ ਦਿਨ ਹੀ ਆਇਆ ਕਰਨਗੇ। ਪਰੰਤੂ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਕਿਉਂਕਿ ਇੱਕ ਕੈਲੰਡਰ ਜਦੋਂ ਸਿੱਖਾਂ ਦੀ ਵੱਖਰੀ ਹੋਂਦ ਦਾ ਪ੍ਰਗਟਾਵਾ ਕਰਦਾ ਤੇ ਉਹ ਧਿਰਾਂ ਜਿਹੜੀਆਂ ਇਹ ਨਹੀਂ ਚਾਹੁੰਦੀਆਂ, ਜਿਹੜੀਆਂ ਬਾਰ-ਬਾਰ ਇਹ ਗੱਲ ਦੁਹਰਾ ਰਹੀਆਂ ਨੇ ਕਿ ਸਿੱਖ ਧਰਮ ਹੈ ਜਿਹੜਾ ਉਹ ਹਿੰਦੂ ਧਰਮ ਦਾ ਅੰਗ ਆ। ਸੋ ਜੇ ਉਹ ਸਿੱਖਾਂ ਨੂੰ ਹਿੰਦੂ ਧਰਮ ਦਾ ਅੰਗ ਮੰਨਦੇ ਨੇ ਤੇ ਉਹਨਾਂ ਨੇ ਮਨ 'ਚ ਧਾਰੀ ਹੋਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਗੱਲ ਨੂੰ ਪ੍ਰਵਾਨ ਕਰਾ ਕੇ ਛੱਡਣਾ। ਸੋ ਉਹਨਾਂ ਲਈ ਨਾਨਕਸ਼ਾਹੀ ਕੈਲੰਡਰ ਆ ਜਿਹੜਾ ਉਹਨਾਂ ਦੇ ਰਾਹ ਦਾ ਰੋੜਾ ਬਣਦਾ ਕਿ ਜਦੋਂ ਸਿੱਖਾਂ ਦਾ ਇੱਕ ਵੱਖਰਾ ਕੈਲੰਡਰ ਹੈ ਤੇ ਉਹ ਆਪਣੇ ਆਪ ਨੂੰ ਵੱਖਰੀ ਕੌਮ ਸਮਝਦੇ ਨੇ ਤੇ ਫਿਰ ਉਹਨਾਂ ਨੂੰ ਹਿੰਦੂ ਧਰਮ ਦਾ ਅੰਗ ਆ ਜਿਹੜਾ ਉਹ ਕਿਵੇਂ ਪ੍ਰਵਾਨ ਕੀਤਾ ਜਾ ਸਕਦਾ? ਸੋ ਉਹਨਾਂ ਨੇ ਇਸ ਨਾਨਕਸ਼ਾਹੀ ਕੈਲੰਡਰ ਦਾ ਭੋਗ ਪਾਉਣ ਦੇ ਲਈ RSS ਨੇ ਆਪਣੇ ਜਿੰਨੇ ਵੀ ਮੋਹਰੇ ਚੱਲੇ ਜਾ ਸਕਦੇ ਸੀ ਉਹ ਚਲਾਏ। ਪਹਿਲਾਂ ਇਹਦੇ ਵਿੱਚ ਸੋਧਾਂ ਕਰਾਈਆਂ ਗਈਆਂ।
ਜਦੋਂ ਪਾਲ ਸਿੰਘ ਪੁਰੇਵਾਲ ਦਾ ਕੈਲੰਡਰ ਆ ਜਿਹੜਾ, ਉਹ ਨਾਨਕਸ਼ਾਹੀ ਕੈਲੰਡਰ ਆ ਜਿਹੜਾ ਉਹਦਾ ਤਿਆਰ ਕੀਤਾ ਹੋਇਆ, ਉਹਨੂੰ ਤਿਆਰ ਕਰਨ ਤੋਂ ਬਾਅਦ ਵੱਖੋ ਵੱਖਰੇ ਚਾਰ ਥਾਵਾਂ ਤੇ ਸੈਮੀਨਾਰ ਕਰਾਏ ਗਏ। ਉਹਦੇ ਬਾਰੇ ਲੋਕਾਂ ਤੋਂ ਜਿਹੜੇ ਸ਼ਿਕਾਇਤਾਂ ਸੀਗੀਆਂ ਜਾਂ ਸੋਧਾਂ ਸੀਗੀਆਂ, ਉਹ ਮੰਗੀਆਂ ਗਈਆਂ। ਸੋ ਸਮੁੱਚੀ ਕੌਮ ਨੂੰ ਉਹਦੇ ਵਿੱਚ ਉਹਦੀ ਤਿਆਰੀ 'ਚ ਇੱਕ ਤਰ੍ਹਾਂ ਇਨਵੋਲਵ ਕੀਤਾ ਗਿਆ। ਉਸ ਵੇਲੇ ਤਾਂ ਜਿਹਨੂੰ ਕਿਸੇ ਨੂੰ ਇਤਰਾਜ਼ ਸੀ, ਉਹਨੇ ਕੋਈ ਆਪਣਾ ਇਤਰਾਜ਼ ਸੀ ਜਿਹੜਾ ਉਹਦਾ ਪ੍ਰਗਟਾਵਾ ਨਹੀਂ ਕੀਤਾ। ਪਰੰਤੂ ਜਿਸ ਦਿਨ ਉਹ ਨਾਨਕਸ਼ਾਹੀ ਕੈਲੰਡਰ ਇਸੇ ਹੀ ਸ਼੍ਰੋਮਣੀ ਕਮੇਟੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਕਾਸ਼ ਸਿੰਘ ਬਾਦਲ ਦੇ ਹੱਥੋਂ ਉਹਨੂੰ ਰਿਲੀਜ਼ ਕਰਾਤਾ, ਤੇ ਉਹ ਤੋਂ ਬਾਅਦ ਜਿਹੜੀਆਂ ਸਿੱਖ ਦੁਸ਼ਮਣ ਤਾਕਤਾਂ ਸੀ, ਜਿਹੜੀ ਮੈਂ ਗੱਲ ਕਰ ਰਿਹਾ ਕਿ ਉਹ ਸਿੱਖਾਂ ਦੀ ਵੱਖਰੀ ਆਜ਼ਾਦ ਅੱਡਰੀ ਹੋਣ ਦਾ ਪ੍ਰਤੀਕ ਨਾਨਕਸ਼ਾਹੀ ਕੈਲੰਡਰ ਆ, ਉਹਨੂੰ ਪ੍ਰਵਾਨ ਕਰਨ ਲਈ ਤਿਆਰ ਨਹੀਂ ਸੀ। ਸੋ ਉਹਨਾਂ ਨੇ ਉਹਦੇ ਵਿਰੁੱਧ ਜਿਹੜਾ ਵਾਵਵੇਲਾ ਮਚਾਉਣਾ, ਉਹਦੇ ਵਿਰੁੱਧ ਰੌਲਾ ਪਾਉਣਾ, ਕਿਉਂਕਿ ਸਾਡਾ ਜਿਹੜਾ ਸੰਤ ਸਮਾਜ ਆ, ਇਹਨਾਂ ਦੀ ਜੇ ਅਸੀਂ, ਮੈਂ ਸਮਝਦਾ ਕਿ ਜੇ ਅਸੀਂ ਸਮਝੀਏ ਕਿ ਸੰਤ ਸਮਾਜ ਆ, ਉਹਦੀ ਜੇ ਰੋਜੀ ਰੋਟੀ, ਜੇ ਉਹਨਾਂ ਦੀ ਵਪਾਰਕ ਹੱਟੀ ਚੱਲਦੀ ਆ, ਉਹ ਸੰਗਰਾਂਦਾਂ, ਪੁੰਨਿਆ, ਮੱਸਿਆ, ਤੇ ਜਿਹੜੀ ਅੱਠਵੀਂ ਲੱਗਦੀ ਆ, ਕਿਤੇ ਪੰਚਮੀ ਲੱਗਦੀ ਆ, ਕਿਤੇ ਦਸਵੀਂ ਲੱਗਦੀ ਆ। ਸੋ ਉਹਨਾਂ ਦੀ ਜਿਹੜੀ ਵਪਾਰਕ ਹੱਟੀ ਆ, ਉਹ ਇਹਨਾਂ ਦਿਹਾੜਿਆਂ ਕਰਕੇ ਲੱਗਦੀ ਆ। ਸੋ ਉਹਨਾਂ ਨੇ ਵੀ ਇਹ ਵੇਖਿਆ ਕਿ ਜੇ ਨਾਨਕਸ਼ਾਹੀ ਕੈਲੰਡਰ ਜਾਰੀ ਹੁੰਦਾ ਤੇ ਸਾਡੀ ਤੇ ਜਿਹੜੀ ਇਹ ਸਾਰੀ ਦੁਕਾਨਦਾਰੀ ਆ, ਇਹ ਪੂਰੀ ਤਰ੍ਹਾਂ ਬਿਖਰ ਜੂਗੀ। ਸੋ ਸੰਤ ਸਮਾਜ, RSS ਤੇ ਪੰਥ ਦੁਸ਼ਮਣ ਤਾਕਤਾਂ ਨੇ ਨਾਨਕਸ਼ਾਹੀ ਕੈਲੰਡਰ ਦਾ ਭੋਗ ਪਾਉਣ ਦੇ ਲਈ ਆਪਣੀਆਂ ਜਿਹੜੀਆਂ ਸਾਜ਼ਿਸ਼ਾਂ ਸੀ ਉਹ ਰਚੀਆਂ ਤੇ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਪਹਿਲਾਂ ਸੋਧਾਂ ਕਰਾਈਆਂ ਗਈਆਂ। ਹੁਣ ਉਹਨਾਂ ਸੋਧਾਂ ਨੂੰ ਵੀ ਖਤਮ ਕਰਕੇ ਪੂਰੀ ਤਰ੍ਹਾਂ ਨਾਨਕਸ਼ਾਹੀ ਕੈਲੰਡਰ ਨੂੰ ਖਤਮ ਕਰਨ ਦਾ ਜਿਹੜਾ ਮਨਸੂਬਾ ਉਹ ਘੜਿਆ ਗਿਆ। ਪਹਿਲਾਂ ਜਥੇਦਾਰ ਗਿਆਨੀ ਬਲਵੰਤ ਸਿੰਘ ਆਨੰਦਗੜ੍ਹ ਉਹ ਵਿਚਕਾਰ ਕੰਡਾ ਬਣੇ ਹੋਏ ਸੀ। ਉਹ ਦ੍ਰਿੜਤਾ ਨਾਲ ਇਹ ਕਹਿੰਦੇ ਸੀ ਕਿ ਨਾਨਕਸ਼ਾਹੀ ਕੈਲੰਡਰ ਆ ਜਿਹੜਾ, ਇਹਨੂੰ ਕਿਸੇ ਵੀ ਹੀਲੇ ਖਤਮ ਨਹੀਂ ਕਰਨ ਦਊਂਗਾ ਮੈਂ, ਇਹਦਾ ਕਤਲ ਨਹੀਂ ਹੋਣ ਦਊਂਗਾ। ਸੋ ਉਹਨਾਂ ਨੂੰ ਵੀ ਉਹਨਾਂ ਦੀ ਗੱਦੀ ਤੋਂ ਲਾਂਭੇ ਕਰ ਦਿੱਤਾ ਗਿਆ। ਤੇ ਅੱਜ ਜਿਹੜੀ ਪੰਜ ਸਿੰਘ ਸਾਹਿਬਾਨ ਨੇ ਨਾਨਕਸ਼ਾਹੀ ਕੈਲੰਡਰ ਦੇ ਮੁੱਦੇ ਤੇ ਆਪਣੀ ਬੈਠਕ ਕੀਤੀ ਆ, ਇਕੱਤਰਤਾ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਇੱਕ ਨੌ ਮੈਂਬਰੀ ਕਮੇਟੀ ਬਣਾਈ ਆ। ਤੁਸੀਂ ਹੈਰਾਨ ਹੋਵੋਗੇ ਕਿ ਜਿਹੜਾ ਕੈਲੰਡਰ ਦਾ ਮਾਮਲਾ ਹੈ ਜਿਹੜਾ, ਇਹ ਸਿੱਧਾ ਤੇ ਸਿੱਧਾ ਜਾਂ ਤਾਂ ਖਗੋਲ ਨਾਲ ਜੁੜਦਾ ਤੇ ਜਾਂ ਭੂਗੋਲ ਨਾਲ ਜੁੜਦਾ। ਠੀਕ ਹੈ ਕਿ ਸਾਡੇ ਇਤਿਹਾਸਕ ਦਿਹਾੜੇ ਨੇ ਜਿਹੜੇ ਸਿੱਖਾਂ ਦੇ, ਉਹਨਾਂ ਕਾਰਨ ਕੁਛ ਨਾ ਕੁਛ ਜਿਹੜੇ ਸਾਡੇ ਸਿੱਖ ਇਤਿਹਾਸਕਾਰ ਨੇ ਉਹ ਵੀ ਇਹਦੇ ਵਿੱਚ ਇਨਵੋਲਵ ਕੀਤੇ ਜਾ ਸਕਦੇ ਨੇ। ਪਰੰਤੂ ਇਹ ਜਿਹੜੀ ਨੌ ਮੈਂਬਰੀ ਕਮੇਟੀ ਬਣਾਈ ਗਈ ਆ, ਇਹਦੇ ਵਿੱਚ ਸਿਵਾਏ ਪਾਲ ਸਿੰਘ ਪੁਰੇਵਾਲ ਤੋਂ ਹੋਰ ਕੋਈ ਵੀ ਵਿਅਕਤੀ ਆ ਜਿਹੜਾ, ਉਹਨੂੰ ਨਾ ਖਗੋਲ ਦਾ ਗਿਆਨ ਆ, ਨਾ ਭੂਗੋਲ ਦਾ ਗਿਆਨ ਆ, ਸਿੱਖ ਇਤਿਹਾਸ ਦਾ ਸ਼ਾਇਦ ਥੋੜ੍ਹਾ ਬਹੁਤਾ ਗਿਆਨ ਆ, ਉਹ ਜ਼ਰੂਰ ਹੋ ਸਕਦਾ। ਸੋ ਉਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦੇ, ਉਹਦੇ ਵਿੱਚ ਸੰਤ ਸਮਾਜ ਦੇ ਨੁਮਾਇੰਦੇ, ਉਹਦੇ ਵਿੱਚ ਵਿਦੇਸ਼ਾਂ ਤੋਂ ਇੱਕ ਨੁਮਾਇੰਦਾ, ਉਹਦੇ ਵਿੱਚ ਦੋਨੇ ਤਖਤ ਨੇ ਜਿਹੜੇ ਪੰਜਾਬ ਤੋਂ ਬਾਹਰ ਦੇ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ, ਕਿਉਂਕਿ ਉਹ ਪਹਿਲਾਂ ਹੀ ਇਹ ਦੋਨੇ ਤਖਤ ਨੇ ਜਿਹੜੇ ਸ੍ਰੀ ਹਜੂਰ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ, ਇਹ ਪਹਿਲਾਂ ਹੀ ਨਾਨਕਸ਼ਾਹੀ ਕੈਲੰਡਰ ਨੂੰ ਪ੍ਰਵਾਨ ਨਹੀਂ ਕਰਦੇ।
ਸੋ ਜਿਹੜੇ ਵਿਅਕਤੀ ਨਿਰੰਤਰ ਇਹਦਾ ਵਿਰੋਧ ਕਰ ਰਹੇ ਨੇ, ਬਿਲਕੁਲ ਸਪਸ਼ਟ ਤੇ ਸਾਫ਼ ਹੈ। ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਬਾਰੇ ਵੀ ਇਹ ਸਾਫ਼ ਆ ਕਿ ਉਹ ਪੂਰੀ ਤਰ੍ਹਾਂ RSS ਦੇ ਪ੍ਰਭਾਵ ਅਧੀਨ ਨੇ। ਉਸ ਦੇ ਬਾਵਜੂਦ ਜਦੋਂ ਅਜਿਹੇ ਵਿਅਕਤੀਆਂ ਨੂੰ ਇਸ ਕਮੇਟੀ ਦੇ ਵਿੱਚ ਪਾਇਆ ਗਿਆ, ਨੌ ਬੰਦੇ ਉਸ ਕਮੇਟੀ ਦੇ ਵਿੱਚ ਨੇ, ਇੱਕ ਪਾਲ ਸਿੰਘ ਪੁਰੇਵਾਲ ਆ ਤੇ ਦੂਸਰੇ ਪਾਸੇ ਅੱਠ ਨੇ, ਤੋ ਇਹ ਸਾਫ਼ ਹੀ ਆ।
ਇਹ ਜਿਹੜੇ ਬੰਦੇ ਨੇ, ਇਹਨਾਂ ਬਾਰੇ ਕੁਝ ਚਾਨਣਾ ਪਾਓ ਕਿ ਕਿਹੜੇ ਕਿਹੜੇ ਬੰਦੇ ਨੇ ਇਹਦੇ ਵਿੱਚ।
ਉਹ ਤੁਹਾਨੂੰ ਗੱਲ ਦੱਸੀ ਹੈ ਕਿ ਉਹਦੇ ਵਿੱਚ ਜਿਹੜੇ ਪੰਜ ਸਿੰਘ ਸਾਹਿਬਾਨ ਨੇ, ਉਹ ਤੋਂ ਇਲਾਵਾ ਇੱਕ ਸੰਤ ਸਮਾਜ ਦਾ ਬੰਦਾ, ਇੱਕ ਨਿਹੰਗ ਸਿੰਘ ਜਥੇਬੰਦੀਆਂ ਦਾ, ਇੱਕ ਵਿਦੇਸ਼ਾਂ ਦਾ ਵਾ, ਇੱਕ ਪਾਲ ਸਿੰਘ ਪੁਰੇਵਾਲ ਆ। ਸੋ ਸਾਰੇ ਜਿਹੜੇ ਅੱਠ ਬੰਦੇ ਨੇ, ਉਹ ਇੱਕ ਧਿਰ, ਜਿਹੜੀ ਧਿਰ ਨਾਨਕਸ਼ਾਹੀ ਕੈਲੰਡਰ ਦਾ ਭੋਗ ਪਾਉਣ ਵਾਲੀ ਆ, ਉਸ ਧਿਰ ਦੇ ਨੇ, ਤੇ ਇੱਕ ਪਾਲ ਸਿੰਘ ਪੁਰੇਵਾਲ ਆ ਜਿਹੜਾ, ਉਹ ਨਾਨਕਸ਼ਾਹੀ ਕੈਲੰਡਰ ਦਾ ਜਿਹੜਾ ਉਹਨੂੰ ਬਣਾਉਣ ਵਾਲਾ। ਸੋ ਇੱਕ ਪਾਸੇ ਜੋ ਅੱਠਾਂ ਦੀ ਬਹੁ ਗਿਣਤੀ ਆ, ਜੇ ਪਾਲ ਸਿੰਘ ਪੁਰੇਵਾਲ ਉੱਥੇ ਰੌਲਾ ਵੀ ਪਾ ਲੂ, ਪਹਿਲੀ ਗੱਲ ਤਾਂ ਨਾ ਉਹਦੇ ਭੂਗੋਲ ਨੂੰ ਕਿਸੇ ਨੇ ਜਾਣਨਾ, ਨਾ ਉਹਨੂੰ ਉਹਦੇ ਕਿਸੇ ਭੂਗੋਲ ਨੂੰ ਜਾਣਨਾ।
ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਨੇ ਹੁਣ ਇੱਕ ਲੋਕ ਰਾਏ ਬਣਾ ਲੈਣੀ ਹੈ ਇਹ ਨੌ ਮੈਂਬਰੀ।
ਹਾਂ, ਦੇਖੋ ਜੀ, ਅਸੀਂ ਤਾਂ ਕਮੇਟੀ ਬਣਾਈ ਸੀ, ਕਮੇਟੀ ਦਾ ਫੈਸਲਾ ਹੈ।
ਜਦ ਕਿ ਕਮੇਟੀ ਵਿੱਚ ਬਹੁਮਤ ਜਿਹੜਾ ਹੈਗਾ ਉਹ ਨਾਨਕਸ਼ਾਹੀ ਕੈਲੰਡਰ ਦੇ
ਬਹੁਮਤ ਦੀ ਬਜਾਏ ਮੈਂ ਸਮਝਦਾ ਕਿ ਪੂਰੀ ਕਮੇਟੀ ਉਹਨਾਂ ਦੀ ਆ, ਵਿਰੋਧ ਕਰਨ ਵਾਲਿਆਂ ਦੀ ਆ, ਜਿਹੜੀ ਨਾਨਕਸ਼ਾਹੀ ਕੈਲੰਡਰ ਦਾ ਭੋਗ ਪਾਉਣ ਵਾਲਿਆਂ ਦੀ ਆ।
ਵਿਰੋਧ ਕਰਨ ਵਾਲੇ।
ਸੋ ਆਉਣ ਵਾਲੀ ਜਿਹੜਾ 1 ਪੋਹ ਦੀ ਤਰੀਕ ਦਿੱਤੀ ਗਈ ਆ, ਉਸ ਦਿਨ ਇਹ ਕਮੇਟੀ ਆ ਜਿਹੜੀ ਉਹ ਆਪਣਾ ਫੈਸਲਾ, ਜਿਹਦੇ ਬਾਰੇ ਅਸੀਂ ਅੱਜ ਹੀ ਦੱਸ ਸਕਦੇ ਹਾਂ ਕਿ ਉਹਨਾਂ ਦਾ ਕੀ ਫੈਸਲਾ ਹੋਊਗਾ। ਤੇ ਅਗਲੀ ਗੱਲ ਜਿਹੜੀ ਬੜੀ ਹੈਰਾਨੀਜਨਕ ਆ ਕਿ ਇੱਕ ਪਾਸੇ ਜਥੇਦਾਰਾਂ ਨੇ ਕਮੇਟੀ ਬਣਾਤੀ ਆ ਕਿ ਇਹ ਜਿਹੜਾ ਕੈਲੰਡਰ ਆ, ਇਹਦੇ ਬਾਰੇ, ਇਹਦੀ ਹੋਣੀ ਬਾਰੇ ਜਿਹੜਾ ਫੈਸਲਾ ਇਹ ਨੌ ਮੈਂਬਰੀ ਕਮੇਟੀ ਕਰੂਗੀ। ਦੂਸਰੇ ਪਾਸੇ ਸ਼੍ਰੋਮਣੀ ਕਮੇਟੀ ਨੂੰ ਇਹ ਵੀ ਹਦਾਇਤ ਜਾਰੀ ਕਰ ਦਿੱਤੀ ਆ ਕਿ ਉਹ ਜਿਹੜੀ ਵਰਤਮਾਨ ਇਤਿਹਾਸਕ ਉਹਦੇ ਕੋਲ ਹੈ, ਉਹਦੇ ਮੁਤਾਬਕ ਕੈਲੰਡਰ ਆ ਜਿਹੜਾ ਉਹ ਛਾਪ ਕੇ ਵੰਡ ਦੇਵੇ। ਜਿਹੜਾ ਇਹ ਹੁਣ ਆਪਣਾ ਨਵਾਂ ਸੰਮਤ ਸ਼ੁਰੂ ਹੋਣਾ 14 ਮਾਰਚ ਤੋਂ, ਉਹ 747 ਜਾਂ ਜਿਹੜਾ 547 ਨਾਨਕਸ਼ਾਹੀ ਸੰਮਤ ਸ਼ੁਰੂ ਹੋਣਾ ਜਿਹੜਾ, ਉਹਦੇ ਬਾਰੇ ਜਿਹੜਾ ਕੈਲੰਡਰ ਆ ਉਹ ਸ਼੍ਰੋਮਣੀ ਕਮੇਟੀ ਨੂੰ ਹਦਾਇਤਾਂ ਵੀ ਕਰ ਦਿੱਤੀਆਂ ਨੇ ਕਿ ਉਹ ਆਪਣੇ ਅਨੁਸਾਰ ਉਹਨੂੰ ਛਾਪ ਕੇ ਵੰਡੇ। ਜਦੋਂ ਇੱਕ ਪਾਸੇ ਤਾਂ ਕਮੇਟੀ ਬਣਾਤੀ ਆ, ਉਹ ਕਮੇਟੀ ਨੇ ਆਪਣੀ ਰਿਪੋਰਟ ਆ ਜਿਹੜੀ ਉਹ 1 ਪੋਹ ਨੂੰ ਦੇਣੀ ਆ, ਦੂਜੇ ਪਾਸੇ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕਰ ਦਿੱਤੀ ਗਈ ਆ ਕਿ ਤੁਸੀਂ ਆਪਦਾ ਨਵਾਂ ਕੈਲੰਡਰ ਆ ਜਿਹੜਾ ਉਹ ਛਾਪ ਦਿਓ। ਜਾਂ ਤਾਂ ਜਦੋਂ ਅਸੀਂ ਇੱਕ ਕਮੇਟੀ ਬਣਾ ਦਿੱਤੀ ਆ ਤੇ ਇਹ ਕੀਤਾ ਜਾਂਦਾ ਕਿ ਜਦੋਂ ਤੱਕ ਨਵੀਆਂ ਰਿਪੋਰਟਾਂ ਨਹੀਂ ਆਉਂਦੀਆਂ, ਨਵੀਂ ਜਾਂਚ ਰਿਪੋਰਟ ਜਿਹੜੀ ਨਹੀਂ ਆਉਂਦੀ, ਉਦੋਂ ਤੱਕ ਜਿਹੜਾ ਕੈਲੰਡਰ ਚੱਲ ਰਿਹਾ ਇਹ ਜਾਰੀ ਰਹੂਗਾ।
ਠੀਕ ਹੈ ਜੀ।
ਸੋ ਸਿੰਘ ਸਾਹਿਬਾਨ ਵੱਲੋਂ, ਸ੍ਰੀ ਅਕਾਲ ਤਖਤ ਦੇ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਲਏ ਗਏ ਨੇ, ਇੱਕ ਤਾਂ ਇੱਕ ਪਾਸੜ ਕਮੇਟੀ ਬਣਾ ਦਿੱਤੀ ਹੈ, ਦੂਜੇ ਪਾਸੇ ਸ਼੍ਰੋਮਣੀ ਕਮੇਟੀ ਨੂੰ ਨਵਾਂ ਕੈਲੰਡਰ ਛਾਪਣ ਦੀਆਂ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਨੇ। ਸੋ ਦਾਲ 'ਚ ਕਾਲਾ ਨਹੀਂ, ਦਾਲ ਪੂਰੀ ਦੀ ਪੂਰੀ ਕਾਲੀ ਆ। ਇਹ ਗੱਲ ਸਾਫ਼ ਹੋ ਗਈ ਆ ਕਿ ਨਾਨਕਸ਼ਾਹੀ ਕੈਲੰਡਰ ਦੀ ਜਿਹੜੀ ਅਸੀਂ ਕਹਿੰਦੇ ਹੁੰਦੇ ਆ ਕਿ ਪੁੱਠੀ ਗਿਣਤੀ ਆ, ਉਹਦੇ ਭੋਗ ਦੀ ਜਿਹੜੀ ਪੁੱਠੀ ਗਿਣਤੀ ਆ, ਉਹ ਅੱਜ ਸ਼ੁਰੂ ਹੋ ਗਈ ਆ। ਇਹ ਗੱਲ ਸਾਫ਼ ਆ।
ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ 1 ਪੋਹ ਦੀ ਸੰਗਰਾਂਦ ਨੂੰ ਜਿਹੜਾ ਫੈਸਲਾ ਹੋਣਾ, ਉਹਦੇ ਅਨੁਸਾਰ ਨਾਨਕਸ਼ਾਹੀ ਕੈਲੰਡਰ ਦਾ ਭੋਗ ਪੱਕੇ ਤੌਰ ਤੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਉਹ ਅੱਜ ਹੀ ਅਸੀਂ ਕਹਿ ਸਕਦੇ ਹਾਂ ਕਿ ਨਾਨਕਸ਼ਾਹੀ ਕੈਲੰਡਰ ਦਾ ਭੋਗ ਆ ਜਿਹੜਾ ਉਹ ਲਗਭਗ ਪਾ ਦਿੱਤਾ ਗਿਆ।
ਹੇਰਾਂ ਸਾਹਿਬ, ਅਗਲੀ ਜਿਹੜੀ ਖਬਰ ਆ ਉਹ ਹੈ ਬਜ਼ੁਰਗਾਂ ਨਾਲ ਜੁੜੀ ਹੋਈ ਆ। ਬਹੁਤ ਗਿਣਤੀ ਬਜ਼ੁਰਗ ਜਿਹੜੇ ਨੇ, ਤਕਰੀਬਨ 1.75 ਲੱਖ ਬਜ਼ੁਰਗ ਬੁਢਾਪਾ ਪੈਨਸ਼ਨ ਨੂੰ ਉਡੀਕਦੇ ਉਡੀਕਦੇ ਰੱਬ ਨੂੰ ਪਿਆਰੇ ਹੋ ਗਏ। ਔਰ ਅੰਕੜੇ ਇਹ ਵੀ ਦੱਸਦੇ ਨੇ ਕਿ ਹਰ ਸਾਲ 25,000 ਜਿਹੜੇ ਬਜ਼ੁਰਗ ਨੇ ਉਹ ਬੁਢਾਪਾ ਪੈਨਸ਼ਨ ਨੂੰ ਉਡੀਕਦੇ, ਕਿਉਂਕਿ ਜਿਹੜੀ ਬੁਢਾਪਾ ਪੈਨਸ਼ਨ ਆ ਉਹ ਸਮੇਂ ਸਿਰ ਨਹੀਂ ਆਉਂਦੀ, ਬਹੁਤ ਲੰਮਾ ਲੰਮਾ ਸਮਾਂ, 6-6 ਮਹੀਨੇ ਰਿਲੀਜ਼ ਨਹੀਂ ਹੁੰਦੀ, ਉਹ ਉਡੀਕਦੇ ਉਡੀਕਦੇ ਰੱਬ ਕੋਲ ਪਿਆਰੇ ਹੋਏ ਨੇ। ਇਹ ਤੁਹਾਡੇ ਅਨੁਸਾਰ ਕੀ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ ਉਹ ਤੇ ਇੱਕ ਪ੍ਰਸ਼ਨ ਚਿੰਨ੍ਹ ਨਹੀਂ ਲਾਉਂਦੀ ਇਹ ਜਿਹੜੇ ਅੰਕੜੇ ਨੇ ਜਿਹੜੇ?
ਦੇਖੋ ਪਰਮਜੀਤ ਸਿੰਘ ਜੀ, ਗੱਲ ਇਹ ਹੈ ਕਿ ਇਸ ਖਬਰ ਦੇ ਦੋ ਪਹਿਲੂ ਨੇ। ਇੱਕ ਤਾਂ ਇਹ ਹੈ ਕਿ ਬਜ਼ੁਰਗਾਂ ਦੀ ਮੌਤ, ਦੂਸਰੇ ਪਾਸੇ ਇਹ ਹੈ ਕਿ ਜਿਹੜੀ ਬੁਢਾਪਾ ਪੈਨਸ਼ਨ ਮਿਲਦੀ ਆ। ਅਸੀਂ ਜੇ ਅੰਕੜਿਆਂ ਵੱਲ ਨਜ਼ਰ ਮਾਰੀਏ ਤਾਂ ਕੁਦਰਤੀ ਹੈ ਕਿ 5 ਸਾਲ ਦੇ ਵਿੱਚ, ਪਿਛਲੇ 5 ਸਾਲਾਂ ਦੇ ਵਿੱਚ ਤਕਰੀਬਨ 1.75 ਲੱਖ, 1,76,000 ਬਜ਼ੁਰਗਾਂ ਦੀ ਮੌਤ ਆ ਜਿਹੜੀ ਉਹ ਹੋਈ ਆ। ਸੋ ਪੰਜਾਬ ਦੇ ਵਿੱਚ ਜਿਹੜੀ ਬੁਢਾਪਾ ਪੈਨਸ਼ਨ ਸਰਕਾਰ ਨੇ ਸ਼ੁਰੂ ਕੀਤੀ ਗਈ ਆ ਕਿ 60 ਸਾਲ ਤੋਂ ਉੱਪਰ ਦੇ ਬਜ਼ੁਰਗ ਆ ਜਿਹੜੇ, ਉਹਨਾਂ ਨੂੰ ਬੁਢਾਪਾ ਪੈਨਸ਼ਨ ਆ ਜਿਹੜੀ ਉਹ ਲਾਈ ਜਾਂਦੀ ਆ। ਸੋ ਉਹ 15 ਲੱਖ ਬਜ਼ੁਰਗਾਂ ਨੂੰ ਇਹ ਲਾਭ ਮਿਲਿਆ ਵਾ ਇਸ ਬੁਢਾਪਾ ਪੈਨਸ਼ਨ ਦਾ। 15 ਲੱਖ ਬਜ਼ੁਰਗ ਇਹਦੇ ਲਾਭਪਾਤਰੀ ਨੇ, ਇਹ ਜਿਹੜੀ ਪੈਨਸ਼ਨ, ਬੁਢਾਪਾ ਪੈਨਸ਼ਨ ਸਕੀਮ ਆ ਜਿਹੜੀ ਸਰਕਾਰ ਨੇ ਸ਼ੁਰੂ ਕੀਤੀ ਆ। ਤੇ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਜਿਹੜੇ ਬਜ਼ੁਰਗ ਆਪਣੀ ਪੈਨਸ਼ਨ ਉਡੀਕਦਿਆਂ ਉਡੀਕਦਿਆਂ ਮਤਲਬ ਪਰਮਾਤਮਾ ਕੋਲ ਚਲੇ ਗਏ ਨੇ, ਉਹਦੇ ਬਾਰੇ ਇਹ ਆ ਕਿ ਪੈਨਸ਼ਨ ਆ ਜਿਹੜੀ ਉਹ ਸਰਕਾਰ ਵੱਲੋਂ ਇੰਨਾ ਰੁਕ ਰੁਕ ਕੇ ਜਾਰੀ ਕੀਤੀ ਜਾਂਦੀ ਆ ਕਿ ਉਹਦੇ ਦਰਮਿਆਨ ਜਿਹੜੇ ਪੈਨਸ਼ਨ ਲੈਣ ਵਾਲੇ ਬਜ਼ੁਰਗ ਨੇ ਉਹਨਾਂ ਵਿੱਚੋਂ ਬਹੁਤਿਆਂ ਦੀ ਜਿਹੜੀ ਮੌਤ ਆ ਉਹ ਹੋ ਜਾਂਦੀ ਆ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਪਿਛਲੇ ਸਾਲ 25,000 ਬਜ਼ੁਰਗ ਸੀ ਜਿਹੜੇ ਉਹ ਆਪਣੀ ਪੈਨਸ਼ਨ ਉਡੀਕਦੇ ਉਡੀਕਦੇ ਰੱਬ ਨੂੰ ਪਿਆਰੇ ਹੋ ਗਏ, ਕਿਉਂਕਿ ਪਿਛਲੇ ਸਤੰਬਰ ਤੋਂ ਲੈ ਕੇ ਅੱਜ ਤੱਕ,
ਠੀਕ ਹੈ,
ਸਤੰਬਰ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਵਿੱਚ ਜਿਹੜੀ ਬੁਢਾਪਾ ਪੈਨਸ਼ਨ ਆ ਉਹ ਜਾਰੀ ਨਹੀਂ ਹੋਈ।
ਠੀਕ ਹੈ।
ਸੋ ਇਹਨਾਂ 6 ਮਹੀਨਿਆਂ ਦੇ ਵਿੱਚ, ਕਿਉਂਕਿ ਹਰ ਮਹੀਨੇ ਤਕਰੀਬਨ 20 ਤੋਂ 25,000 ਬਜ਼ੁਰਗ ਨੇ ਜਿਹੜੇ ਉਹ ਚੜ੍ਹਾਈ ਕਰ ਜਾਂਦੇ ਨੇ, ਤੇ ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ 5 ਸਾਲਾਂ ਦੇ ਵਿੱਚ 1,76,000 ਬਜ਼ੁਰਗ ਨੇ ਜਿਹੜੇ ਉਹ ਸਵਰਗ ਸਿਧਾਰ ਗਏ ਨੇ। ਸੋ ਉਹ ਜਿਹੜੇ ਬਜ਼ੁਰਗ ਇਸ ਸਮੇਂ ਦੇ ਦਰਮਿਆਨ ਜਦੋਂ ਇਹ ਪੈਨਸ਼ਨ ਜਾਰੀ ਨਹੀਂ ਹੁੰਦੀ, ਉਹ ਵਿਚਾਰੇ ਆਪਣੀ ਪੈਨਸ਼ਨ ਉਡੀਕਦੇ ਉਡੀਕਦੇ ਰੱਬ ਨੂੰ ਪਿਆਰੇ ਹੋ ਗਏ। ਅਗਲੀ ਗੱਲ ਜਿਹੜੀ ਇਹਦੇ ਵਿੱਚ ਕਰਨ ਵਾਲੀ ਆ ਕਿ ਇਹ ਬਜ਼ੁਰਗ ਜਿਹੜੇ ਆਪਣੀ ਪੈਨਸ਼ਨ ਉਡੀਕਦੇ ਚੜ੍ਹਾਈ ਕਰ ਜਾਂਦੇ ਨੇ, ਉਹਨਾਂ ਦੀ ਪੈਨਸ਼ਨ ਦੇ ਵਿੱਚ ਇੱਕ ਵੱਡਾ ਘਪਲਾ ਹੁੰਦਾ।
ਠੀਕ, ਉਹ ਕਿਵੇਂ ਜੀ?
ਜਿਹੜਾ ਪਿੰਡ ਦਾ ਸਰਪੰਚ ਹੈ ਉਹ ਉਸ ਗੱਲ ਜਾਂ ਤਾਂ ਬਹੁਤੇ ਨੇ ਉਹਦੇ ਵਿੱਚ ਉਹ ਪੈਨਸ਼ਨ ਵਾਪਸ ਭੇਜ ਦਿੰਦੇ ਨੇ ਕਿ ਆਹ ਬੰਦਾ ਜਿਹੜਾ ਚੜ੍ਹਾਈ ਕਰ ਗਿਆ, ਇਹਦੀ ਪੈਨਸ਼ਨ ਆ ਜਿਹੜੀ ਉਹ ਵਾਪਸ ਸਰਕਾਰੀ ਖਜ਼ਾਨੇ ਵਿੱਚ ਚਲੀ ਜਾਂਦੀ ਆ। ਬਹੁਤ ਸਾਰੇ ਇਹ ਹੁੰਦੇ ਨੇ ਕਿ ਜਿਹੜੇ ਬਜ਼ੁਰਗ ਚੜ੍ਹਾਈ ਕਰ ਜਾਂਦੇ ਨੇ, ਉਹਨਾਂ ਦੀ 2-2, 3-3, 4-4 ਮਹੀਨੇ ਪੈਨਸ਼ਨ ਆ ਜਿਹੜੀ ਉਹ ਆਪ ਹੜੱਪ ਜਾਂਦੇ ਨੇ।
ਉਹਨਾਂ ਦੀ ਮੌਤ ਦੀ ਜਾਣਕਾਰੀ ਹੈ, ਕਿਉਂਕਿ ਇਹ ਸਰਕਾਰ ਦਾ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਹੈ, ਕੋਈ ਇਸ ਤਰ੍ਹਾਂ ਦਾ ਸਿਸਟਮ ਨਹੀਂ ਹੈ ਕਿ ਨੈੱਟ ਦੇ ਉੱਤੇ ਜਾਂ ਮਤਲਬ ਅਸੀਂ ਕੰਪਿਊਟਰ 'ਤੇ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਆ ਕਿ ਆਹ ਆਹ ਲਾਭਪਾਤਰੀ ਨੇ ਜਾਂ ਜਿਹੜੀ ਸਾਡੀ ਜਿਹੜਾ ਡੈਥ ਦੀ ਜਾਣਕਾਰੀ ਆ, ਉਹ ਕਿਸੇ ਤਰ੍ਹਾਂ ਕੋਈ ਨੈੱਟ 'ਤੇ ਹੋਵੇ ਕਿ ਉਸੇ ਤਰ੍ਹਾਂ ਉਹ ਜਿਹੜਾ ਵਿਅਕਤੀ ਜਿਹੜੀ ਦੀ ਡੈਥ ਹੋ ਗਈ, ਉਹਦਾ ਲਾਭਪਾਤਰੀ 'ਚੋਂ ਨਾਮ ਆ ਜਿਹੜਾ ਕਿਸੇ ਢੰਗ ਤਰੀਕੇ ਦੇ ਨਾਲ ਉਸੇ ਸਮੇਂ ਡਿਲੀਟ ਹੋ ਜੇ। ਸੋ ਇਸ ਤਰ੍ਹਾਂ ਦਾ ਕਿਉਂਕਿ ਹਾਲੇ ਤੱਕ ਪੰਜਾਬ ਦੇ ਵਿੱਚ ਕੋਈ ਸਿਸਟਮ ਨਹੀਂ, ਇਸ ਕਰਕੇ ਜਿਹੜੇ ਲਾਭਪਾਤਰੀ ਨੇ, ਜਿਹੜੇ ਬਜ਼ੁਰਗਾਂ ਦੀ ਮੌਤ ਹੋ ਜਾਂਦੀ ਆ, ਉਹਨਾਂ 'ਚੋਂ ਕਈਆਂ ਦੀ ਪੈਨਸ਼ਨ ਵਾਪਸ ਸਰਕਾਰੀ ਖਜ਼ਾਨੇ ਚਲੀ ਜਾਂਦੀ ਆ ਤੇ ਕਈਆਂ ਦੀ ਉਸ ਪਿੰਡ ਦੇ ਜਿਹੜੇ ਸਰਪੰਚ ਨੇ, ਜਿਹੜੇ ਚਲਾਕ ਸਰਪੰਚ ਹੁੰਦੇ ਨੇ, ਉਹ ਆਪ ਹੜੱਪ ਜਾਂਦੇ ਨੇ। ਸੋ ਸਰਕਾਰ ਨੂੰ ਮੈਂ ਸਮਝਦਾ ਕਿ ਇਹ ਜ਼ਰੂਰ ਚਾਹੀਦਾ। ਪਹਿਲੀ ਗੱਲ ਤਾਂ ਸਰਕਾਰ ਨੇ ਜਿਹੜਾ ਬਜ਼ੁਰਗਾਂ ਦੇ ਨਾਲ ਆਪਣੀ ਪਿਛਲੀਆਂ ਚੋਣਾਂ ਵੇਲੇ, ਜਿਹੜੀਆਂ 2012 'ਚ ਚੋਣਾਂ ਹੋਈਆਂ ਨੇ, ਉਹਦੇ ਵਿੱਚ ਵਾਅਦਾ ਕੀਤਾ ਸੀ ਕਿ ਅਸੀਂ ਬੁਢਾਪਾ ਪੈਨਸ਼ਨ ਆ ਜਿਹੜੀ, ਇਹਨੂੰ ਦੁੱਗਣੀ ਕਰਾਂਗੇ। ਹਾਂ, ਹੁਣ 250 ਮਿਲਦੇ ਨੇ, ਉਹਨੂੰ 500 ਕਰਨ ਦਾ ਵਾਅਦਾ ਕੀਤਾ ਸੀ, ਪਰੰਤੂ 3 ਸਾਲ ਬੀਤ ਗਏ ਨੇ ਪੰਜਾਬ ਸਰਕਾਰ ਨੂੰ ਆਇਆਂ, ਨਵੀਂ ਨੂੰ, ਬਾਦਲ ਨੂੰ। ਉਸ ਦੇ ਬਾਵਜੂਦ ਅੱਜ ਤੱਕ ਬਜ਼ੁਰਗਾਂ ਦੀ ਪੈਨਸ਼ਨ ਹੈ ਜਿਹੜੀ, ਉਹਦੇ 'ਚ ਕੋਈ ਵਾਧਾ ਨਹੀਂ ਕੀਤਾ ਗਿਆ। ਉਲਟਾ ਜਿਵੇਂ ਮੈਂ ਤੁਹਾਨੂੰ ਕਿਹਾ ਗਿਆ ਕਿ ਪਿਛਲੇ ਸਤੰਬਰ ਤੋਂ ਅੱਜ ਤੱਕ ਪੈਨਸ਼ਨ ਹੈ ਜਿਹੜੀ, ਉਹ ਜਾਰੀ ਹੋਈ ਨਹੀਂ ਕੀਤੀ। ਸੋ ਇਹ ਜਿਹੜਾ ਬਜ਼ੁਰਗਾਂ ਦੇ ਨਾਲ ਵਿਸ਼ਵਾਸਘਾਤ ਆ, ਉਹ ਵਿਚਾਰੇ ਆਪਣੀ ਪੈਨਸ਼ਨ ਉਡੀਕਦੇ ਰਹਿੰਦੇ ਨੇ ਤੇ ਇਹ ਵੀ ਉਡੀਕਦੇ ਰਹਿੰਦੇ ਨੇ ਕਿ ਸਾਡੀ ਪੈਨਸ਼ਨ ਆ ਜਿਹੜੀ ਉਹ 250 ਤੋਂ 500 ਹੋਣੀ ਆ। ਉਹਨਾਂ ਦੇ ਨਾਲ ਜਦੋਂ ਇਹ ਸਰਕਾਰ ਇਸ ਤਰ੍ਹਾਂ ਦਾ ਧੋਖਾ ਕਰਦੀ ਆ, ਭਾਵੇਂ ਕਿ ਉਹਨਾਂ ਦੀ ਮੌਤ ਲਈ ਅਸੀਂ ਮੰਨਦੇ ਹਾਂ ਕਿ ਉਹਨਾਂ ਨੂੰ ਪੈਨਸ਼ਨ ਨਾ ਮਿਲਣੀ ਜ਼ਿੰਮੇਵਾਰ ਨਹੀਂ, ਪਰੰਤੂ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਹੌਕਾ ਜ਼ਰੂਰ ਉੱਠਦਾ ਹੈ।
ਬਿਲਕੁਲ ਜੀ, ਬਿਲਕੁਲ।
ਕਿਤੇ ਨਾ ਕਿਤੇ ਉਹ ਗਰੀਬ ਬਜ਼ੁਰਗ ਜਿਨ੍ਹਾਂ ਨੇ ਉਹਨਾਂ 250 ਦੇ ਨਾਲ, ਆਪਣੀ ਪੈਨਸ਼ਨ ਦੇ ਨਾਲ ਆਪਣਾ ਕੋਈ ਇਲਾਜ ਕਰਾਉਣਾ ਹੁੰਦਾ, ਕੋਈ ਦਵਾਈ ਲੈਣੀ ਹੁੰਦੀ ਆ, ਉਹਦੇ ਤੋਂ ਵੀ ਉਹ ਵਾਂਝੇ ਰਹਿ ਜਾਂਦੇ ਨੇ ਤੇ ਉਹਨਾਂ ਦੀ ਮੌਤ ਆ ਜਿਹੜੀ ਹੋਰ ਨੇੜੇ ਆ ਜਾਂਦੀ ਆ। ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਪੈਨਸ਼ਨ ਨਾ ਮਿਲਣੀ, ਬੁਢਾਪਾ ਪੈਨਸ਼ਨ ਨਾ ਮਿਲਣੀ ਉਹਨਾਂ ਦੀ ਮੌਤ ਦਾ ਕਾਰਨ ਜ਼ਰੂਰ ਬਣਦੀ ਆ, ਪਰੰਤੂ ਮੁੱਖ ਰੂਪ ਦੇ ਵਿੱਚ ਜਿਹੜੀ ਅਸੀਂ ਸਥਿਤੀ ਆ, ਉਹ ਜਿਸ ਦੀ ਅਸੀਂ ਗੱਲ ਕੀਤੀ ਆ ਕਿ ਪੰਜਾਬ ਦੇ ਵਿੱਚ ਪੈਨਸ਼ਨ ਆ ਜਿਹੜੀ, ਉਹ ਬਹੁਤ ਰੁਕ ਰੁਕ ਕੇ ਦਿੱਤੀ ਜਾਂਦੀ ਆ ਤੇ ਉਸੇ ਦਰਮਿਆਨ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਚੜ੍ਹਾਈ ਕਰਨ ਦੀ ਗਿਣਤੀ ਆ ਜਿਹੜੀ, ਉਹ ਕਾਫੀ ਵੱਧ ਜਾਂਦੀ ਆ।
ਬਿਲਕੁਲ ਠੀਕ ਹੈ ਜੀ। ਜਿਵੇਂ ਕਿ ਪਹਿਲਾਂ ਪਹਿਲ ਸਰਪੰਚਾਂ ਕੋਲੇ ਪੈਨਸ਼ਨ ਆਉਣ ਤੋਂ ਪਹਿਲਾਂ ਬੈਂਕਾਂ ਵਿੱਚ ਪੈਨਸ਼ਨ ਆਉਂਦੀ ਸੀ, ਪਰ ਉਦੋਂ ਇਹ ਸਮੱਸਿਆ ਸੀ ਕਿ ਬਜ਼ੁਰਗ ਵਿਚਾਰੇ ਬੈਂਕਾਂ 'ਚ ਜਾ ਕੇ ਧੱਕੇ ਖਾਣੇ ਪੈਂਦੇ ਸੀ ਤੇ ਜਿਹੜੇ ਬੈਂਕ ਕਰਮਚਾਰੀ ਸੀ ਉਹ ਵੀ ਝਿੜਕਾਂ ਮਾਰਦੇ ਸੀ, "ਬਾਬਾ ਪਰੇ ਹੋ ਕੇ ਖੜ੍ਹ ਜਾ, ਜਦੋਂ ਤੇਰੀ ਵਾਰੀ ਆਊਗੀ, ਬਾਅਦ ਕੰਮ ਨਿਪਟਾ ਲਈਏ, ਜ਼ਰੂਰੀ ਹੈ, ਬਾਅਦ 'ਚ ਤੈਨੂੰ ਦੇਖਾਂਗੇ।"
ਬਹੁਤ ਧੱਕੇ ਖਾਂਦੇ। ਝਿੜਕਾਂ ਮਾਰਦੇ।
ਉਦੋਂ ਬਜ਼ੁਰਗਾਂ ਨੂੰ ਫਾਲਤੂ ਜਿਹਾ ਸਮਝਿਆ ਜਾਂਦਾ ਸੀ। ਪੰਜਾਬ ਸਰਕਾਰ ਨੇ ਇਸ ਸਮੱਸਿਆ ਨੂੰ ਦੇਖਦਿਆਂ ਜਿਹੜੀਆਂ ਪੈਨਸ਼ਨਾਂ ਸੀ ਉਹ ਸਰਪੰਚਾਂ ਦੇ ਖਾਤਿਆਂ 'ਚ ਪਾਉਣੀ ਸ਼ੁਰੂ ਕਰਤੀਆਂ। ਪਰ ਹੁਣ ਜਿਹੜੀ ਆਪਾਂ ਪਿੱਛੇ ਜਿਹੇ ਅੰਕੜੇ ਵੀ ਆਏ ਕਿ ਇੱਕ ਸਰਪੰਚ ਨੇ ਕਿੰਨੇ ਵੱਡੇ ਤੌਰ ਤੇ ਘਪਲੇ ਕੀਤੇ ਨੇ।
ਬਿਲਕੁਲ, ਬਿਲਕੁਲ, ਵੱਡੇ ਘਪਲੇ।
ਤੁਹਾਡੀ ਗੱਲ ਬਿਲਕੁਲ ਠੀਕ ਆ, ਦਰੁਸਤ ਆ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜਦੋਂ ਬਜ਼ੁਰਗ ਦੀ ਮੌਤ ਹੁੰਦੀ ਆ ਤਾਂ ਉਹਦੇ ਜਿਹੜੇ ਵਾਰਸ ਨੇ ਉਹ ਬਕਾਇਦਾ ਰੂਪ ਵਿੱਚ ਸਿਵਲ ਹਸਪਤਾਲ ਦੇ ਵਿੱਚ ਜਾਂ ਜਿੱਥੇ ਵੀ ਹੈ ਉੱਥੇ ਦੱਸਣ, ਉਹਨਾਂ ਦੀ ਮੌਤ ਬਾਰੇ ਜਾਣਕਾਰੀ ਦੇਣ, ਤਾਂ ਕਿ ਜਿਹੜੀ ਉਹਨਾਂ ਦੀ ਮੌਤ ਬਾਰੇ ਜਾਣਕਾਰੀ ਉਹ ਨੈੱਟ 'ਤੇ ਪਾਈ ਜਾ ਸਕੇ ਔਰ ਜਿਹੜੀ ਸੰਬੰਧਿਤ ਜਿਹੜੀ ਯੋਗ ਕਾਰਵਾਈ ਕਰਕੇ ਬਜ਼ੁਰਗਾਂ ਦਾ ਜਿਹੜਾ ਉਹ ਸਾਰਾ ਕੰਮ ਹੋ ਸਕੇ। ਹੀਰਾ ਸਾਹਿਬ, ਅਗਲੀ ਜਿਹੜੀ ਖਬਰ ਆ ਉਹ ਕਾਂਗਰਸ ਨਾਲ ਜੁੜੀ ਹੋਈ ਆ।
ਕਾਂਗਰਸ ਨੇ ਜਿਹੜਾ ਰਾਹੁਲ ਗਾਂਧੀ ਆ, ਉਹਨੂੰ ਅੱਗੇ ਲਿਆਂਦਾ ਤਾਂ ਕਿ ਪਾਰਟੀ ਵਿੱਚ ਕੋਈ ਜਾਨ ਪੈ ਸਕੇ। ਉਹਨਾਂ ਨੇ ਕਾਂਗਰਸ ਦੇ ਢਾਂਚੇ ਵਿੱਚ ਜਿਹੜਾ ਹੈ ਬਹੁਤ ਵੱਡੇ ਪੱਧਰ ਤੇ ਇਹਨੂੰ ਤਬਦੀਲੀ ਕਰਨਾ ਚਾਹੁੰਦੇ ਨੇ। ਕੀ ਜਿਹੜੀ ਇਹ ਤਬਦੀਲੀ ਕਰਕੇ ਕਾਂਗਰਸ ਵਿੱਚ ਕੋਈ ਨਵੀਂ ਰੂਹ ਫੂਕੀ ਜਾ ਸਕਦੀ ਹੈ?
ਦੇਖੋ, ਜਿਹੜੀ ਕਾਂਗਰਸ ਆ, ਉਹ ਪਹਿਲਾਂ ਲੋਕ ਸਭਾ ਚੋਣਾਂ 'ਚ ਬਹੁਤ ਬੁਰੀ ਤਰ੍ਹਾਂ ਹਾਰੀ। ਉਹ ਤੋਂ ਬਾਅਦ ਜਿਹੜੀਆਂ ਸੂਬੇ ਦੀਆਂ ਚੋਣਾਂ ਹੋਈਆਂ, ਉਹਨਾਂ 'ਚ ਬਹੁਤ ਬੁਰੀ ਤਰ੍ਹਾਂ ਹਾਰੀ। ਫਿਰ ਜਿਹੜੀ ਦੇਸ਼ ਦੀ ਰਾਜਧਾਨੀ ਦਿੱਲੀ ਆ, ਉੱਥੇ ਤਕਰੀਬਨ ਕਾਂਗਰਸ ਦਾ ਤਕਰੀਬਨ ਕੀ ਪੂਰੀ ਤਰ੍ਹਾਂ ਸਫਾਇਆ ਹੋ ਗਿਆ। ਉਸ ਤੋਂ ਬਾਅਦ ਰਾਹੁਲ ਗਾਂਧੀ ਆ ਜਿਹੜਾ, ਉਹ ਫਿਰ ਵੀ ਇਹ ਚਾਹੁੰਦਾ ਸੀ ਕਿ ਮੈਂ ਕਾਂਗਰਸ ਦੀ ਅਗਵਾਈ ਕਰਾਂ ਤੇ ਕਾਂਗਰਸ ਨੂੰ ਮੈਂ ਉਸ ਪਾਸੇ ਲੈ ਕੇ ਜਾਵਾਂ ਕਿ ਕਾਂਗਰਸ ਦੇ ਵਿੱਚ ਮੁੜ ਕੇ ਜਾਨ ਪੈ ਸਕੇ। ਭਾਵੇਂ ਕਿ ਉਹਦੇ ਕੋਲ ਨਾ ਤਾਂ ਇਹ ਵਿਜ਼ਨ ਆ ਕਿ ਕਾਂਗਰਸ ਨੂੰ ਦੁਬਾਰਾ ਕਿਵੇਂ ਉਹ ਖੜ੍ਹਾ ਕਰੂਗਾ, ਤੇ ਉਹਦਾ ਸਿਰਫ ਤੇ ਸਿਰਫ ਇੱਕੋ ਫਾਰਮੂਲਾ ਸੀ ਕਿ ਜਿਹੜੇ ਪੁਰਾਣੇ ਕਾਂਗਰਸੀ ਬਜ਼ੁਰਗ ਨੇ, ਉਹਨਾਂ ਨੂੰ ਲਾਂਭੇ ਕਰਕੇ ਮੈਂ ਜਿਹੜੇ ਨਵੇਂ ਮੁੰਡੇ ਆ, ਉਹਨਾਂ ਨੂੰ ਅੱਗੇ ਲੈ ਕੇ ਆਵਾਂ। ਭਾਵੇਂ ਕਿ ਇਹ ਫਾਰਮੂਲਾ ਉਹਦਾ ਬਹੁਤ ਸੂਬਿਆਂ ਦੇ ਵਿੱਚ ਬਹੁਤਾ ਸਫਲ ਨਹੀਂ ਹੋਇਆ, ਪਰੰਤੂ ਉਹ ਇਸ ਗੱਲ ਤੇ ਬਜ਼ਿੱਦ ਹੈ। ਸੋ ਹੁਣ ਜਦੋਂ ਉਹ ਆਪਣੇ ਕਾਂਗਰਸੀ ਦੇ ਜਿਹੜੇ ਆਗੂ ਨੇ, ਵੱਡੇ ਸਥਾਪਿਤ ਆਗੂ ਨੇ, ਉਹਨਾਂ ਨਾਲ ਇੱਕ ਤਰ੍ਹਾਂ ਇਸ ਗੱਲ ਤੋਂ ਰੁੱਸ ਕੇ ਛੁੱਟੀ ਤੇ ਚਲਿਆ ਗਿਆ। ਕਿੱਥੇ ਬੈਠਾ ਵਾ, ਕਿੱਥੇ ਨਹੀਂ ਬੈਠਾ, ਕਾਂਗਰਸ ਨੂੰ ਨਹੀਂ ਪਤਾ। ਪਰੰਤੂ ਕਨਸੋਆਂ ਆ ਰਹੀਆਂ ਨੇ ਕਿ ਉਹਨੇ ਜਿਹੜੀ ਸ਼ਰਤ ਰੱਖੀ ਆ ਕਿ ਮੈਂ ਆਪਣੀ ਮਰਜ਼ੀ ਦੀ ਜਿਹੜੀ ਟੀਮ ਆ ਉਹ ਤਿਆਰ ਕਰੂੰਗਾ ਤੇ ਆਪਣੀ ਮਰਜ਼ੀ ਅਨੁਸਾਰ ਉਸ ਟੀਮ ਨੂੰ ਚਲਾਊਂਗਾ। ਸੋ ਆਉਣ ਵਾਲੇ ਦਿਨਾਂ 'ਚ, ਕਿਉਂਕਿ ਸੋਨੀਆ ਗਾਂਧੀ ਆ ਜਿਹੜੀ, ਉਹ ਆਪਣਾ ਪੂਰੀ ਤਰ੍ਹਾਂ ਪੁੱਤਰ ਮੋਹ ਦੇ ਵਿੱਚ ਬੱਝੀ ਹੋਈ ਆ ਤੇ ਕਾਂਗਰਸ ਦਾ ਜਿਹੜਾ ਇਹ ਦੁਰਗਤੀ ਹੋਈ ਆ, ਬੁਰਾ ਹਾਲ ਹੋਇਆ, ਉਹ ਸਿਰਫ ਉਹ ਪੁੱਤਰ ਮੋਹ ਕਾਰਨ ਹੋਇਆ ਕਿ ਸੋਨੀਆ ਹਰ ਹੀਲੇ ਰਾਹੁਲ ਗਾਂਧੀ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੀ ਆ। ਤੇ ਦੂਜੇ ਪਾਸੇ ਕਾਂਗਰਸ ਦੇ ਵਿੱਚ ਇੱਕ ਬਹੁਤ ਵੱਡੀ ਲਾਬੀ ਆ ਜਿਹੜੀ, ਉਹ ਰਾਹੁਲ ਗਾਂਧੀ ਦੀ ਥਾਂ ਉਹਦੀ ਜਿਹੜੀ ਭੈਣ ਆ ਪ੍ਰਿਯੰਕਾ ਗਾਂਧੀ ਨੂੰ ਅੱਗੇ ਲਿਆਉਣ ਦੀ ਮੰਗ ਕਰਨ ਲੱਗ ਪਈ ਆ, ਤਾਂ ਕਿ ਲੋਕਾਂ ਦੇ ਵਿੱਚ ਇੱਕ ਨਵਾਂ ਚਿਹਰਾ ਲੈ ਕੇ ਜਾਇਆ ਜਾਵੇ ਤੇ ਨਵੇਂ ਚਿਹਰੇ ਦੇ ਨਾਲ ਲੋਕਾਂ ਦੀਆਂ ਉਮੀਦਾਂ ਨੇ ਜਿਹੜੀਆਂ ਉਹ ਜਗਾ ਕੇ ਉਹਦੇ ਨਾਲ ਜੋੜੀਆਂ ਜਾ ਸਕਣ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਕਾਂਗਰਸ ਦੇ ਵਿੱਚ ਦੁਬਿਧਾ ਹੈ, ਜਾਂ ਅਸੀਂ ਸਮਝਦੇ ਹਾਂ ਕਿ ਕਾਂਗਰਸ ਦਾ ਜਿਹੜਾ ਅੰਦਰੂਨੀ ਕਲੇਸ਼ ਆ, ਇਹ ਹੋ ਸਕਦਾ ਹੋਰ ਵੀ ਤਿੱਖਾ ਹੋਵੇ। ਪਰੰਤੂ ਜਿਸ ਤਰ੍ਹਾਂ ਰਾਹੁਲ ਗਾਂਧੀ ਹੈ ਜਿਹੜਾ, ਉਹਦਾ ਵਿਜ਼ਨ ਨਹੀਂ ਹੈ ਪੂਰੀ ਤਰ੍ਹਾਂ, ਰਾਜਨੀਤੀ ਤੇ ਉਹਦੀ ਪਕੜ ਨਹੀਂ ਹੈ, ਕਿਉਂਕਿ ਜਦੋਂ ਵੀ ਪਾਰਲੀਮੈਂਟ ਦੇ ਵਿੱਚ ਜਾਂ ਪਾਰਲੀਮੈਂਟ ਤੋਂ ਬਾਹਰ ਕੋਈ ਗੰਭੀਰ ਮੁੱਦਾ ਉੱਠਿਆ, ਰਾਹੁਲ ਗਾਂਧੀ ਨੇ ਕਦੇ ਵੀ ਉਹਦੇ ਤੇ ਆਪਣਾ ਬਣਦਾ ਜਿਹੜਾ ਉਸ ਨਾ ਤਾਂ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕੀਤਾ, ਨਾ ਉਹਦੇ ਵਿੱਚ ਉਹਨੇ ਉਸ ਤਰ੍ਹਾਂ ਦੀ ਹਿੱਸੇਦਾਰੀ ਪਾਈ ਆ ਜਿਸ ਤਰ੍ਹਾਂ ਦੀ ਉਹਦੀ ਜ਼ਿੰਮੇਵਾਰੀ ਬਣਦੀ ਸੀ। ਸੋ ਹੁਣ ਤੱਕ ਦਾ ਜੇ ਅਸੀਂ ਰਾਹੁਲ ਗਾਂਧੀ ਦਾ ਰਾਜਸੀ ਕਿਰਦਾਰ ਦੇਖੀਏ ਤਾਂ ਉਹਦੇ ਤੋਂ ਬਹੁਤੀ ਉਮੀਦ ਆ ਜਿਹੜੀ ਮੈਂ ਸਮਝਦਾ ਕਿ ਅਸੀਂ ਨਹੀਂ ਕਰ ਸਕਦੇ। ਪਰੰਤੂ ਕਾਂਗਰਸ ਆਉਣ ਵਾਲੇ ਦਿਨਾਂ ਦੇ ਵਿੱਚ ਉਹਦੇ ਤੇ ਫੇਰ ਦੁਬਾਰਾ ਦਾਅ ਲਾਉਂਦੀ ਆ ਜਾਂ ਨਹੀਂ ਲਾਉਂਦੀ, ਜਾਂ ਉਹਦੀ ਜਗ੍ਹਾ ਪ੍ਰਿਯੰਕਾ ਗਾਂਧੀ ਨੂੰ ਲੈ ਕੇ ਆਉਂਦੀ ਆ, ਇਹ ਫਿਲਹਾਲ ਦੇਖਣ ਵਾਲੀ ਗੱਲ ਆ। ਪਰੰਤੂ ਜੋ ਕੁਝ ਇਸ ਵੇਲੇ ਅੰਦਰੋਂ ਬਾਹਰ ਆ ਰਿਹਾ ਉਹਦੇ ਮੁਤਾਬਕ ਤਾਂ ਇਹ ਲੱਗਦਾ ਕਿ ਸ਼ਾਇਦ ਇਹ ਜਿਹੜਾ ਰਾਹੁਲ ਗਾਂਧੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਵਾਂ ਤਜਰਬਾ ਕਰਨ ਜਾ ਰਿਹਾ, ਉਹਦੇ ਨਾਲ ਕਾਂਗਰਸ ਨੂੰ ਲਾਭ ਹੋਣ ਦੀ ਬਜਾਏ ਨੁਕਸਾਨ ਜ਼ਿਆਦਾ ਹੋਣ ਦੀ ਸੰਭਾਵਨਾ ਬਣਦੀ।
ਬਿਲਕੁਲ, ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਰਾਹੁਲ ਗਾਂਧੀ ਜਿਹੜਾ ਸਿਆਸੀ ਦੂਰ
ਪਰਪੱਕਤਾ ਨਹੀਂ ਹੈ, ਸਿਆਸੀ ਪਰਪੱਕਤਾ ਨਹੀਂ ਹੈ। ਤੇ ਇਸ ਕਾਰਨ ਜਿਹੜਾ ਉਹ ਫੈਸਲੇ ਲੈਂਦਾ, ਖਾਸ ਕਰਕੇ ਜਿਹੜੀ ਉਹਦੇ ਵਿੱਚ ਇਹ ਯੋਗਤਾ ਜਿਹੜੀ ਮੈਂ ਗੱਲ ਕੀਤੀ ਆ ਕਿ ਅੱਗੇ ਆ ਕੇ ਅਗਵਾਈ ਕਰਨ ਦੀ, ਉਹ ਯੋਗਤਾ ਦੀ ਹਾਲੇ ਵੀ ਉਹਦੇ ਵਿੱਚ ਘਾਟ ਆ, ਕਿਤੇ ਨਾ ਕਿਤੇ ਰੜਕਦੀ ਆ।
ਲੀਡਰਸ਼ਿਪ ਦੇ ਮਤਲਬ ਲੀਡਰ ਦੇ ਗੁਣ ਜਿਹੜੇ ਨੇ, ਉਹਨਾਂ ਦੀ ਅਜੇ ਪੂਰੀ ਤਰ੍ਹਾਂ ਉਹ 'ਚ ਹੋਣ ਕਰਕੇ ਘਾਟ ਆ ਔਰ ਇਹ ਕਾਂਗਰਸ ਨੂੰ ਹੋਰ ਵੀ ਨੁਕਸਾਨ ਪਹੁੰਚਾ ਸਕਦੇ ਨੇ।
ਬਿਲਕੁਲ ਪਰਪੱਕਤਾ ਨਹੀਂ
ਖਹਿਰਾ ਸਾਹਿਬ, ਸਾਡਾ ਜਿਹੜਾ ਪੰਜਾਬ ਦਾ ਉਹਦਾ ਇਤਿਹਾਸ ਬੜਾ ਸ਼ਾਨਾ ਮੱਤਾ ਇਤਿਹਾਸ ਆ ਔਰ ਹਰ ਦਿਨ ਕਿਸੇ ਨਾ ਕਿਸੇ ਇਤਿਹਾਸ ਨਾਲ ਜੁੜਿਆ, ਔਰ ਅੱਜ ਦੇ ਦਿਨ ਦੇ ਇਤਿਹਾਸ ਬਾਰੇ ਸਾਡੇ ਦਰਸ਼ਕਾਂ ਨੂੰ ਕੁਝ ਚਾਨਣਾ ਪਾਓ।
ਅੱਜ ਦੇ ਜੇ ਅਸੀਂ ਇਤਿਹਾਸ ਦੀ ਗੱਲ ਕਰੀਏ ਤਾਂ ਅੱਜ ਦਾ ਦਿਨ ਹੈ ਜਿਹੜਾ, 10 ਮਾਰਚ ਦੀ ਅਸੀਂ ਗੱਲ ਕਰੀਏ ਤਾਂ ਉਸ ਬਾਰੇ ਮਤਲਬ ਮਹਿਸੂਸ ਕਰਕੇ ਕਿ ਅੱਜ ਦੇ ਦਿਨ ਜਿਹੜੀ ਕਰੋੜ ਸਿੰਘੀਆ ਮਿਸਲ ਦੇ ਬਘੇਲ ਸਿੰਘ ਹੁਰੀਂ, ਉਹਨਾਂ ਦੇ ਨਾਲ ਸਲਤਨਤ ਕੌਮ, ਅਸੀਂ ਜਿਨ੍ਹਾਂ ਨੂੰ ਸੁਲਤਾਨ-ਏ-ਕੌਮ ਕਿਹਾ ਵਾ, ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਨੇ ਅੱਜ ਦੇ ਦਿਨ ਦਿੱਲੀ ਤੇ ਮਤਲਬ ਹਮਲਾ ਜਿਹੜਾ ਉਹ ਕੀਤਾ ਸੀਗਾ, ਦਿੱਲੀ ਦੇ ਵਿੱਚ ਦਾਖਲ ਹੋਏ ਸੀਗੇ। ਸੋ ਆਪਣੀ ਫੌਜ ਲੈ ਕੇ ਤੇ ਬਘੇਲ ਸਿੰਘ ਹੁਰਾਂ ਨੇ ਤੇ ਜੱਸਾ ਸਿੰਘ ਆਹਲੂਵਾਲੀਆ ਹੁਰਾਂ ਨੇ ਦਿੱਲੀ ਤੇ ਇੱਕ ਤਰ੍ਹਾਂ ਅੱਜ ਦੇ ਦਿਨ ਆਪਣਾ ਜਿਹੜਾ ਕਬਜ਼ਾ ਸੀ ਜਿਹੜਾ ਉਹ ਕੀਤਾ। ਤੇ ਜਿਹੜਾ ਦਿੱਲੀ ਦਾ ਉਸ ਵੇਲੇ ਦਾ ਬਾਦਸ਼ਾਹ ਸੀ ਉਹ ਸ਼ਾਹ ਆਲਮ ਦੋ, ਉਹਨੂੰ ਮਤਲਬ ਮਜਬੂਰ ਹੋ ਕੇ ਸਿੰਘਾਂ ਦੇ ਅੱਗੇ ਗੋਡੇ ਟੇਕਣੇ ਪਏ ਸੀ ਤੇ ਉਹਨੇ ਆਪਣੀ ਜਿਹੜੀ ਵਿਚੋਲਗੀ ਕਰਨ ਦੇ ਲਈ, ਸਿੰਘਾਂ ਅੱਗੇ ਆਪਣੇ ਹਥਿਆਰ ਸੁੱਟਣ ਦੇ ਲਈ ਜਿਹੜੀ ਉਹ ਬੇਗਮ ਸਮਰੂ ਸੀ, ਉਹਨੂੰ ਸੱਦਾ ਭੇਜਿਆ ਸੀ ਕਿ ਆ ਕੇ ਮੇਰਾ ਸਿੱਖਾਂ ਦੇ ਨਾਲ ਜਿਹੜਾ ਸਮਝੌਤਾ ਉਹ ਕਰਾ ਦੇ। ਭਾਵੇਂ ਕਿ 13 ਮਾਰਚ ਤੋਂ ਬਾਅਦ ਉਹ ਸਮਝੌਤਾ ਹੋਇਆ ਤੇ ਉਹ ਤੋਂ ਬਾਅਦ ਬਘੇਲ ਸਿੰਘ ਨੇ ਮਤਲਬ ਦਿੱਲੀ ਦੇ ਵਿੱਚ ਬੈਠ ਕੇ ਸੱਤ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਸੀ, ਉਹਨਾਂ ਦੀ ਸੇਵਾ ਵੀ ਕਰਵਾਈ। ਪਰੰਤੂ ਅੱਜ ਦੇ ਦਿਨ ਭਾਵੇਂ ਕਿ ਸਿੰਘਾਂ ਨੇ ਦਿੱਲੀ ਤੇ 15 ਲਗਾਤਾਰ ਵੱਖਰੇ ਵੱਖਰੇ ਸਮੇਂ ਤੇ ਹਮਲੇ ਕੀਤੇ ਨੇ, ਪਰੰਤੂ ਅੱਜ ਦੇ ਦਿਨ ਉਹਨਾਂ ਨੇ ਜਿਹੜਾ ਦਿੱਲੀ ਤੇ ਹਮਲਾ ਕੀਤਾ ਸੀ ਤੇ ਦਿੱਲੀ ਦੇ ਵਿੱਚ ਦਾਖਲ ਹੋਏ ਸੀ ਤੇ ਦਿੱਲੀ ਦੇ ਲੋਕ ਸੀ ਜਿਹੜੇ ਦਿੱਲੀ ਦੇ ਬਾਦਸ਼ਾਹ ਸਮੇਤ ਲਾਲ ਕਿਲੇ ਦੇ ਵਿੱਚ ਬੰਦ ਹੋਣ ਲਈ ਮਜਬੂਰ ਹੋ ਗਏ ਸੀ। ਸੋ ਪੂਰੀ ਤਰ੍ਹਾਂ ਦਿੱਲੀ ਸੀ ਜਿਹੜੀ ਉਹ ਸਿੰਘਾਂ ਦੇ ਕਬਜ਼ੇ 'ਚ ਸੀ। ਤੇ 11 ਮਾਰਚ ਨੂੰ, ਜਦੋਂ ਅਸੀਂ 11 ਮਾਰਚ ਦੀ ਗੱਲ ਕਰਾਂਗੇ, ਉਹਦਾ ਸਾਡੇ ਲਈ ਇਤਿਹਾਸਕ ਮਹੱਤਤਾ ਹੋਰ ਆ ਕਿ ਲਾਲ ਕਿਲੇ ਤੇ ਜੋ ਉਸ ਦਿਨ ਕੇਸਰੀ ਝੰਡਾ ਜਿਹੜਾ ਲਹਿਰਾਇਆ ਸੀ। ਸੋ ਸਾਡੀ ਕੌਮ ਦਾ ਅੱਜ ਦੇ ਦਿਨ ਜੇ ਅਸੀਂ ਗੱਲ ਕਰੀਏ ਦਿੱਲੀ ਦੀ, ਅਸੀਂ ਦਿੱਲੀ ਦੇ ਤਖਤ ਦੀ ਗੱਲ ਹਮੇਸ਼ਾ ਕਰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਮੇਸ਼ਾ ਦਿੱਲੀ ਦੇ ਤਖਤ ਦੇ ਨਾਲ ਜਿਹੜੀ ਰਾਜਸੀ ਟੱਕਰ ਰਹੀ ਆ। ਸੋ ਅੱਜ ਦੇ ਦਿਨ ਅਸੀਂ ਉਸ ਟੱਕਰ ਦੇ ਵਿੱਚ ਜੇਤੂ ਹੋ ਕੇ ਮਤਲਬ ਜੇਤੂ ਹੋ ਕੇ ਨਿਕਲੇ ਸੀ।
ਹਾਂ, ਬਿਲਕੁਲ ਠੀਕ ਹੈ ਜੀ। ਬਹੁਤ ਹੀ ਸ਼ਾਨਾ ਮਤੇ ਇਤਿਹਾਸ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਆ। ਪਿਆਰੇ ਦਰਸ਼ਕੋ, ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਆਓ ਜਾਣ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।